ਜਦੋਂ ਨਾ ਤੁਹਾਡੀ ਅਹ, ਤੁਸੀਂ ਤੁਸੀਂ ਕੈਮਰੇ ਤੇ ਆਉਂਦੇ ਹੋ ਤਾਂ ਉਸ ਤੋਂ ਬਾਅਦ ਨਾ ਸਿੱਧਾ ਆ ਕੇ ਜਦੋਂ ਦਿਲਜੀਤ ਦੇ ਬਾਈ ਦੀ ਐਂਟਰੀ ਹੁੰਦੀ ਹੈ ਤੇ ਉਹ ਤੁਹਾਡੇ ਆ ਕੇ ਪੈਰੀਂ ਹੱਥ ਲਾਉਂਦੇ ਆ। ਹੂੰ।
ਤੇ ਉਹ ਫਿਰ ਕੈਰੈਕਟਰ ਤੇ ਫੜਨਾ ਹੀ ਪੈਂਦਾ ਭਾਜੀ, ਇਹ ਤੇ ਹੁਣ ਪ੍ਰੋਫੈਸ਼ਨਲ ਬੰਦੇ ਆਪਾਂ ਐ, ਹੁਣ ਕੈਰੈਕਟਰ ਛੱਡਣਾ ਥੋੜੀ ਸੀ।
ਹੂੰ।
ਚਲੋ ਫਿਰ ਉਹ ਰੋਲ ਦੇ ਹਿਸਾਬ ਨਾਲ ਜੋ ਮੈਨੂੰ ਸਹੀ ਲੱਗਾ ਉਦਾਂ ਦਾ ਮੈਂ ਰਿਹਾ। ਮੈਨੂੰ ਹੁੰਦਾ ਕਿ ਜਦੋਂ ਤੱਕ ਚੀਜ਼ ਬਾਹਰ ਨਾ ਆਏ ਤੇ ਉਦੋਂ ਉਦੋਂ ਤੱਕ ਫਾਇਦਾ ਨਹੀਂ ਕੋਈ ਗੱਲ ਕਰਨ ਦਾ। ਕਈ ਵਾਰ ਨਾ ਰੋਲ ਭਾਜੀ ਬਹੁਤ ਕੱਟਿਆ ਜਾਂਦਾ, ਜਿੱਦਾਂ Film 'ਚ ਮੇਰੇ ਇੱਕ ਤਾਂ ਸੀਨ ਕੱਟਿਆ ਗਿਆ ਜਿਹੜੇ ਮੈਂ ਹੋਰ ਕੀਤੇ ਸੀਗੇ, ਉਹ ਇੰਪੋਰਟੈਂਟ ਸੀਨ ਸੀਗੇ, ਪਰ ਸਰ ਦਾ ਥੋੜਾ ਹੋਰ ਵਿਜ਼ਨ ਹੁੰਦਾ ਕਿ ਮਤਲਬ ਡਾਇਰੈਕਟਰ ਦਾ ਹੋਰ ਵਿਜ਼ਨ ਹੁੰਦਾ ਕਿ ਕਿਸੇ ਹੋਰ ਹਿਸਾਬ ਨਾਲ ਚੱਲਣਾ।
ਅੱਛਾ ਬਈ, ਅਹ, ਜਿੱਦਾਂ ਦਿਲਜੀਤ ਐਡਾ ਵੱਡਾ ਨਾਮ ਹੈ ਤੇ ਕੋਚੇਲਾ ਦੇ ਵਿੱਚ ਸ਼ੋਅ ਕਰਕੇ ਆਏ ਸੀਗੇ ਤੇ ਉਸ ਤੋਂ ਬਾਅਦ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਕਿ ਸਾਡਾ ਪੰਜਾਬੀ ਭਰਾ ਪੱਗ ਬੰਨ੍ਹ ਕੇ ਕੋਚੇਲਾ ਦੇ ਵਿੱਚ ਗਿਆ, ਤੇ ਉਸ ਤੋਂ ਬਾਅਦ ਪੰਜਾਬੀਆਂ ਨੇ ਦਿਲਜੀਤ ਨੂੰ ਥੱਲੇ ਲਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਯਾਰ ਇਹ ਬੰਦਾ ਅੰਬਾਨੀਆਂ ਦੇ ਨਾਲ ਨੱਚ ਕੇ ਆਇਆ।
ਇਹ ਭਾਜੀ ਉਹਨਾਂ ਦੀ ਪਰਸਨਲ ਚੋਇਸ, ਆਪਾਂ ਕੀ ਕਹਿਣਾ।
ਤੇ ਉਹਦੇ ਮਾਈਂਡ ਦੇ ਵਿੱਚ ਕੀ ਆਇਆ ਕਿ ਯਾਰ ਐਡਾ ਵੱਡਾ ਕਿਰਦਾਰ ਹੈ, ਸੁਰਿੰਦਰ ਸ਼ਿੰਦਾ ਹੋਣਾ ਦਾ ਕਿਰਦਾਰ ਹੈ ਤੇ ਉੱਪਰੋਂ ਫਿਲਮ ਐਡੀ ਵੱਡੀ ਹੈ, ਉਦੋਂ ਮਤਲਬ ਰਿਐਕਸ਼ਨ ਕੀ ਸੀਗਾ, ਪਹਿਲਾ ਰਿਐਕਸ਼ਨ ਕੀ ਸੀਗਾ?
ਮੈਂ ਤੇ ਭਾਜੀ ਸੋਚਿਆ ਸੀ ਕਿ ਛੋਟਾ ਹੀ ਰੋਲ ਹੋਣਾ, ਪਰ ਇਮਤਿਆਜ਼ ਸਰ ਨੇ ਕਿਹਾ ਸੀਗਾ ਕਿ ਯਾਰ ਮਤਲਬ ਰੋਲ ਛੋਟਾ ਹੈ, ਭਾਵੇਂ ਸਕ੍ਰਿਪਟ ਤੇ ਤੁਹਾਡੀ ਲਾਈਨਸ ਘੱਟ ਹੈ, ਬਟ ਇਹਦੀ ਰੋਲ ਦੀ ਵੇਟੇਜ ਬਹੁਤ ਜ਼ਿਆਦਾ ਹੈ।
ਹੂੰ। ਓਕੇ।
ਤੇ ਇੰਨੇ ਵੱਡੇ ਦਿੱਗਜ ਡਾਇਰੈਕਟਰ ਦੀ ਕਈ ਵਾਰ ਮੰਨਣੀ ਪੈਂਦੀ ਹੈ ਭਾਜੀ।
ਅੱਛਾ ਭਾਜੀ, ਅਹ, ਨਾਮ ਦੀ ਜੇ ਆਪਾਂ ਗੱਲ ਕਰੀਏ, ਸੁਰਿੰਦਰ ਸ਼ਿੰਦਾ ਤੋਂ Jatinder Jinda ਕਿਸ ਤਰ੍ਹਾਂ ਬਣ ਗਿਆ?
ਇਹ ਭਾਜੀ ਹੁਣ ਤੁਸੀਂ ਇਮਤਿਆਜ਼ ਸਰ ਨੂੰ ਪੁੱਛੋ।
ਅੱਛਾ ਬਈ, ਅਹ, chamkila chamkila ਅਹ, ਕਹਿ ਲਓ ਕਿ ਅਹ, ਛੱਤੀ ਸਾਲ ਪਹਿਲਾਂ ਉਹਨਾਂ ਨੂੰ ਜਿੱਦਾਂ ਗੋਲੀਆਂ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਤਾਂ ਕਿੰਨਾ ਕੁ ਨੇੜੇ ਹੋ ਕੇ ਜਾਣਨ ਦੀ ਕੋਸ਼ਿਸ਼ ਮ- ਹੋਈ ਆ, ਕਿੰਨਾ ਕੁ ਨੇੜਿਓਂ ਜਾਣਿਆ ਗਿਆ ਤੁਸੀਂ ਚਮਕੀਲੇ ਨੂੰ?
ਹਾਂਜੀ।
ਕਿਉਂਕਿ ਤੁਸੀਂ ਚਮਕੀਲੇ ਦੇ ਉਸਤਾਦ ਦਾ ਕਰੈਕਟਰ ਕੀਤਾ ਸੁਰਿੰਦਰ ਸ਼ਿੰਦਾ ਹੋਣਾ ਦਾ, ਤਾਂ ਕਿੰਨਾ ਕੁ ਲੱਗਾ ਕਿ ਕਿੰਨੀ ਕੁ ਬੌਂਡਿੰਗ ਸੀਗੀ ਗੁਰੂ ਚੇਲੇ ਦੇ ਵਿੱਚ?
ਆਪਣੀ ਰਿਸਰਚ ਦੇ ਹਿਸਾਬ ਨਾਲ ਤੇ ਕਾਫੀ ਇਹਨਾਂ ਦੀ ਰਿਲੇਸ਼ਨਸ਼ਿਪ ਕਾਫੀ ਕੰਪਲਿਕੇਟਡ ਸੀਗੀ।
ਪਹਿਲਾਂ ਤੁਸੀਂ ਗੋਲਡ ਦੇ ਵਿੱਚ ਕੰਮ ਕੀਤਾ, ਉਹ ਵੀ ਬਾਲੀਵੁੱਡ, ਹੁਣ ਇੱਧਰ ਫੇਰ ਉਹ ਪੰਜਾਬ ਦਾ ਮੁੰਡਾ ਆ ਤੇ ਪੰਜਾਬੀ ਫਿਲਮ 'ਚ ਨਹੀਂ ਨਜ਼ਰ ਆਇਆ ਕਦੀ।
ਹਾਂਜੀ ਹਾਂਜੀ। ਮਤਲਬ ਇੱਕ ਤੋਂ ਇੱਕ ਤਗੜਾ ਐਕਟਰ ਹੈ ਭਾਜੀ।
ਹੂੰ।
ਤੇ ਮੈਨੂੰ ਐ ਲੱਗਦਾ ਕਿ ਸ- ਜੇ ਸਾਨੂੰ ਕੋਈ ਇੱਕ ਕਾਸਟਿੰਗ ਦਾ ਜਿੱਦਾਂ ਇੱਕ ਪਲੇਟਫਾਰਮ ਮਿਲਿਆ ਹੋਵੇ, ਜਿੱਦਾਂ ਬੰਬੇ ਕਾਫੀ ਪ੍ਰੋਫੈਸ਼ਨਲ ਹੈ ਇਸ ਵੇਲੇ, ਜਿੱਦਾਂ ਹੁਣ ਅਹ, ਇਹਦੀ ਵੀ ਕਾਸਟਿੰਗ ਮੁਕੇਸ਼ ਛਾਬੜਾ ਕਾਸਟਿੰਗ ਆਪਣੀ ਨਹੀਂ ਕੀਤੀ, ਮੁਕੇਸ਼ ਭਾਜੀ ਹੁਣੀ ਪੰਜਾਬੀ ਆ ਬੰਦੇ, ਠੀਕ ਹੈ, ਉਹ ਭਾਜੀ ਚੁਣ ਚੁਣ ਕੇ ਬੰਦੇ ਲਿਆਉਂਦੇ, ਉਹ ਚਾਂਸ ਦਿੰਦੇ ਨਵੇਂ ਬੰਦੇ ਨੂੰ ਵੀ, ਠੀਕ ਹੈ, ਪ੍ਰੋਪਰ ਆਡੀਸ਼ਨਸ ਲੈਂਦੇ ਆ।
ਹੂੰ ਹੂੰ।
ਪੰਜਾਬ 'ਚ ਇਹੋ ਜਿਹਾ ਨਹੀਂ ਹੈ ਭਾਜੀ, ਪੰਜਾਬ 'ਚ ਸਿਸਟਮ ਥੋੜਾ ਹੋਰ ਹੈ ਜੀ, ਕਿ ਕੋਈ ਕਾਸਟਿੰਗ ਨਹੀਂ, ਕੋਈ ਕਾਸਟਿੰਗ ਨਹੀਂ, ਕੋਈ ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ ਭਾਜੀ, ਠੀਕ ਹੈ ਨਾ।
ਨਹੀਂ ਲੱਗਦਾ।
ਸਾਨੂੰ ਪਰਫਾਰਮ ਕਰਨ ਦਾ ਮੌਕਾ ਦਿਓ, ਅਸੀਂ ਤੁਹਾਨੂੰ ਜੋ ਜੋ ਕੈਰੈਕਟਰਸ ਹੈਗੇ ਆ, ਅਸੀਂ ਤੁਹਾਨੂੰ ਉਹ ਤੁਸੀਂ ਸੋਚ ਵੀ ਨਹੀਂ ਸਕੋਗੇ ਉਸ ਤਰੀਕੇ ਨਾਲ ਤੁਹਾਨੂੰ ਪਰਫਾਰਮ ਕਰਕੇ ਦਿਖਾਵਾਂਗੇ।
ਹੂੰ।
ਅਜੇ ਸਿਰਫ ਆਡੀਸ਼ਨ ਤੇ ਕਹਿ ਰਿਹਾ, ਉਸ ਤੋਂ ਬਾਅਦ ਲਓ ਨਾ ਭਾਵੇਂ, ਪਰ ਇੱਕ ਆਡੀਸ਼ਨ ਦੇਣ ਦਾ ਚਾਂਸ ਹੋਣਾ ਚਾਹੀਦਾ ਭਾਜੀ।
ਕਦੀ ਆਡੀਸ਼ਨ ਲਿਆ ਨਹੀਂ ਜਾਂ ਤੁਸੀਂ ਕਦੀ ਆਪ ਨਹੀਂ ਕੋਸ਼ਿਸ਼ ਕੀਤੀ ਪੰਜਾਬੀ ਇੰਡਸਟਰੀ ਵਿੱਚ ਕੰਮ ਕਰਨ ਦੀ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ। ਬਾਰਾਂ ਅਪ੍ਰੈਲ ਨੂੰ ਨੈਟਫਲਿਕਸ ਤੇ ਦਿਲਜੀਤ ਅਤੇ ਪਰਿਨੀਤੀ ਸਟਾਰਰ ਫਿਲਮ ਅਮਰ ਸਿੰਘ chamkila ਰਿਲੀਜ਼ ਹੋ ਚੁੱਕੀ ਹੈ ਤੇ ਇਸ ਫਿਲਮ ਦੇ ਵਿੱਚ ਕਈ ਹੋਰ ਵੀ ਕਿਰਦਾਰ ਨੇ ਜੋ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤੇ ਜਾ ਰਹੇ ਨੇ। ਉਹਨਾਂ ਕਿਰਦਾਰਾਂ ਵਿੱਚੋਂ ਇੱਕ ਕਿਰਦਾਰ ਸੁਰਿੰਦਰ ਛਿੰਦਾ ਹੋਰਾਂ ਦਾ ਕਿਰਦਾਰ ਹੈ ਜੋ ਉਦੈ ਵੀਰ ਬਾਈ ਹੋਰਾਂ ਨੇ ਨਿਭਾਇਆ ਤੇ ਫਿਲਮ ਦੇ ਵਿੱਚ ਨਾਮ ਹੈ Jatinder Jinda. ਅੱਜ ਸਾਡੇ ਨਾਲ ਬੰਬੇ ਤੋਂ ਖਾਸ ਇਸ ਕਾਲ ਤੇ ਜੁੜੇ ਨੇ, ਗੱਲਬਾਤ ਕਰਾਂਗੇ। ਭਾਈ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਭਾਜੀ, ਬਹੁਤ ਬਹੁਤ ਮਿਹਰਬਾਨੀ। ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਦੱਸੋ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਸਭ ਵਧੀਆ ਜੀ, ਠੀਕ ਠਾਕ।
ਮਤਲਬ ਤੁਹਾਡਾ ਕਰੈਕਟਰ ਬਹੁਤ ਪਸੰਦ ਕੀਤਾ ਜਾ ਰਿਹਾ ਤੇ ਤੁਹਾਨੂੰ ਨੀ ਲੱਗਾ ਕਿ ਯਾਰ ਹੁਣ ਮਤਲਬ ਛਾ ਗਿਆ ਚਾਰੇ ਪਾਸੇ, ਜਿੰਦਾ ਜਿੰਦਾ ਹੋ ਗਈ ਆ, ਕਰੈਕਟਰ ਬੜਾ ਪਸੰਦ ਕੀਤਾ ਜਾ ਰਿਹਾ ਤੇ ਹੁਣ ਬੰਬੇ ਤੋਂ ਇੱਕ ਗੇੜਾ ਮੈਂ ਪਿੰਡ ਲਾਇਆ ਵਾਂ, ਪੰਜਾਬ ਲਾਇਆ ਵਾਂ?
ਭਾਜੀ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਮੈਨੂੰ ਕੰਟੈਕਟ ਕੀਤਾ ਇੰਟਰਵਿਊ ਲਈ।
ਜੀ।
ਮੇਰੀ ਅਹ, ਪਹਿਲੀ ਲਾਈਫ ਦੀ ਇੰਟਰਵਿਊ ਹੋਣੀ ਹੈ ਮੇਰੀ ਵੀਡੀਓ ਕਾਲ ਤੇ ਆ।
ਅੱਛਾ ਜੀ।
ਤੇ ਚਲੋ ਦੂਜਾ ਲੋਕਾਂ ਨੇ ਬਹੁਤ ਪਸੰਦ ਕੀਤਾ ਜੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਤੇ ਮੈਂ ਤੇ ਭਾਜੀ ਸੋਚਿਆ ਸੀ ਕਿ ਛੋਟਾ ਹੀ ਰੋਲ ਹੋਣਾ, ਪਰ ਇਮਤਿਆਜ਼ ਸਰ ਨੇ ਕਿਹਾ ਸੀਗਾ ਕਿ ਯਾਰ ਮਤਲਬ ਰੋਲ ਛੋਟਾ ਹੈ, ਭਾਵੇਂ ਸਕ੍ਰਿਪਟ ਤੇ ਤੁਹਾਡੀ ਲਾਈਨਸ ਘੱਟ ਹੈ, ਬਟ ਇਹਦੀ ਰੋਲ ਦੀ ਵੇਟੇਜ ਬਹੁਤ ਜ਼ਿਆਦਾ ਹੈ।
ਹੂੰ। ਓਕੇ।
ਤੇ ਇੰਨੇ ਵੱਡੇ ਦਿੱਗਜ ਡਾਇਰੈਕਟਰ ਦੀ ਕਈ ਵਾਰ ਮੰਨਣੀ ਪੈਂਦੀ ਹੈ ਭਾਜੀ।
ਜੀ।
ਉਹਨਾਂ ਦਾ ਉਹਨਾਂ ਦਾ ਵਿਜ਼ਨਰੀ ਡਾਇਰੈਕਟਰ, ਉਹਨਾਂ ਵਿਜ਼ਨ ਤੇ ਥੋੜਾ ਭਰੋਸਾ ਤੇ ਰੱਖਣਾ ਪੈਂਦਾ ਹੈ।
ਜੀ।
ਬਾਕੀ ਕਾਫੀ ਖੁਸ਼ੀ ਹੋ ਰਹੀ ਭਾਜੀ, ਅੱਛਾ ਰਿਸਪਾਂਸ ਮਿਲ ਰਿਹਾ।
ਤੇ ਪੰਜਾਬ ਦੇ ਵਿੱਚੋਂ, ਪਿੰਡ ਦੇ ਵਿੱਚੋਂ ਕਿੰਨੀਆਂ ਕੁ ਕਾਲਾਂ ਆ ਰਹੀਆਂ ਨੇ?
ਬਹੁਤ ਆ ਰਹੀ ਹੈ ਜੀ। ਆਪਣਾ ਮੇਨ ਵੈਸੇ ਤਰਨਤਾਰਨ ਸ਼ਹਿਰੋਂ ਹੀ ਹਾਂ ਮੈਂ।
ਹੂੰ।
ਆ ਚਲੋ ਸਕੂਲਿੰਗ ਵਗੈਰਾ ਬਾਹਰ ਹੀ ਕੀਤੀ, ਸਕੂਲ ਕਾਲਜ ਮੈਂ ਬਾਹਰ ਹੀ ਕੀਤੇ ਆ ਜੀ।
ਹੂੰ।
ਤੇ ਕਾਫੀ ਪਸੰਦ, ਕਾਫੀ ਲੋਕਾਂ ਨੂੰ ਚੰਗਾ ਲੱਗ ਰਿਹਾ ਕਿ ਤਰਨਤਾਰਨ ਦਾ ਮੁੰਡਾ ਚਲੋ ਬੰਬੇ ਵਧੀਆ ਇੱਕ ਰੋਲ ਕਰ ਰਿਹਾ, ਵਧੀਆ ਫਿਲਮ ਚ ਆ ਕੇ।
ਹੂੰ। ਬਿਲਕੁਲ। ਹਾਂ।
ਹਾਂਜੀ ਹਾਂਜੀ।
ਅੱਛਾ ਭਾਜੀ, ਪਹਿਲੀ ਵੱਡੀ ਫਿਲਮ, ਉਹ ਵੀ ਐਡੇ ਵੱਡੇ ਪਲੇਟਫਾਰਮ ਤੋਂ, ਨੈਟਫਲਿਕਸ ਤੇ ਤੁਹਾਡੀ ਫਿਲਮ ਰਿਲੀਜ਼ ਹੋਈ ਆ, ਕਰੈਕਟਰ ਵੀ ਉੱਪਰੋਂ ਐਡਾ ਜਾਨਦਾਰ ਕਰੈਕਟਰ ਹੈ ਤੇ ਉੱਪਰੋਂ ਡਾਇਰੈਕਟਰ ਵੀ ਬੜਾ ਜਾਨਦਾਰ ਹੈ ਤੇ ਕਲਾਕਾਰ ਜਿਹੜਾ ਲੀਡ ਮੇਨ ਲੀਡ ਤੇ ਆ Diljit dosanjh, ਇਹਨਾਂ ਨਾਲ ਕੰਮ ਕਰਕੇ ਕਿਵੇਂ ਲੱਗਾ?
ਭਾਜੀ ਦਿਲਜੀਤ ਭਾਈ ਦਾ ਤੁਹਾਨੂੰ ਪਤਾ ਹੀ ਹੈ, ਕਮਾਲ ਬੰਦੇ ਆ।
ਹੂੰ।
ਤੇ ਆਫ ਕੈਮਰਾ ਪੂਰਾ ਉਹਨਾਂ ਦਾ ਚੱਲਦਾ ਰਹਿੰਦਾ ਮਜ਼ਾਕ ਮਜ਼ੂਕ ਜੋ ਵੀ ਜਿੱਦਾਂ ਚੱਲਦਾ, ਮਤਲਬ ਜਿੱਦਾਂ ਸਾਰਿਆਂ ਨੂੰ ਦਿਖਦਾ ਹੈ, ਪਰ ਔਨ ਕੈਮਰਾ ਭਾਜੀ ਉਹ ਉਹ ਇੱਕ ਅਲੱਗ ਇਨਸਾਨ ਬਣ ਜਾਂਦੇ ਭਾਈ, ਸੱਚੀ ਦੱਸਾਂ।
ਕਿਵੇਂ?
ਬਹੁਤ ਬਹੁਤ ਵਧੀਆ ਐਕਟਰ ਹੈ ਭਾਜੀ, ਬਹੁਤ ਵਧੀਆ ਐਕਟਰ ਆ।
ਹੂੰ, ਨਹੀਂ।
ਫੁੱਲ ਕੈਰੈਕਟਰ ਚ ਵਸੇ ਹੋਏ, ਪੂਰੇ ਕੈਰੈਕਟਰ ਚ ਵੜੇ ਹੋਏ ਸੀਗੇ ਭਾਜੀ।
ਹਾਂ।
ਬਹੁਤ ਵਧੀਆ ਲੱਗਾ ਉਹਨਾਂ ਨਾਲ ਕੰਮ ਕਰਕੇ।
ਜਦੋਂ ਤੁਸੀਂ ਗੱਲ ਕੀਤੀ ਕਿ ਆਫ ਕੈਮਰਾ ਉਹ ਇੱਕਦਮ ਬਦਲ ਜਾਂਦੇ ਨੇ, ਕਿੱਦਾਂ ਕਿੱਦਾਂ ਲੱਗਦਾ, ਕੀ ਬਦਲਦੇ ਨੇ, ਕੀ ਗੱਲਾਂ ਬਾਤਾਂ ਕਰਦੇ ਨੇ ਆਫ ਕੈਮਰਾ?
ਐ ਨਾ ਭਾਜੀ, ਜਿੱਦਾਂ ਹੁਣ ਜ਼ਿਆਦਾਤਰ ਐਕਟਰ ਹੁੰਦੇ ਆ, ਉਹ ਨਾ ਰੋਲ 'ਚ ਰਹਿੰਦੇ ਆ, ਜਿੱਦਾਂ ਆਫ ਕੈਮਰਾ ਵੀ ਨਾ ਉਹਨਾਂ ਨੇ ਉਸੇ ਜ਼ੋਨ 'ਚ ਹੀ ਘੁੰਮੀ ਜਾਣਾ ਇਸ ਤਰ੍ਹਾਂ ਇਸ ਤਰ੍ਹਾਂ।
ਹੂੰ। ਹੂੰ।
ਬਹੁਤ ਬਹੁਤ ਘੱਟ ਚੰਗੇ ਕਲਾਕਾਰ ਹੁੰਦੇ ਜਿਹੜੇ ਕੈਮਰਾ ਐਕਸ਼ਨ ਹੁੰਦੇ ਹੀ ਕੈਰੈਕਟਰ 'ਚ ਆ ਜਾਂਦੇ ਇੱਕਦਮ।
ਜੀ।
ਕਈਆਂ ਨੂੰ ਬਹੁਤ ਟਾਈਮ ਲੱਗਦਾ ਭਾਜੀ, ਕਈਆਂ ਨੂੰ ਮਿੰਟ ਲੱਗਦੇ, ਕਈਆਂ ਨੂੰ ਘੰਟੋ ਦਿਨ ਦਿਨਾਂ ਲੱਗ ਜਾਂਦੇ ਕਈਆਂ ਨੂੰ। ਉਹਨਾਂ ਦੀ ਤਿਆਰੀ ਨਹੀਂ ਪੱਕੀ ਹੁੰਦੀ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਐਕਸ਼ਨ ਹੋਣਾ ਤੇ ਮੈਂ ਸੈੱਟ ਹੋ ਜਾਣਾ।
ਹੂੰ। ਹੂੰ।
ਤੇ ਵਧੀਆ ਭਾਜੀ, ਹੰਡੇ ਹੋਏ ਕਲਾਕਾਰ ਆ, ਉਹਨਾਂ ਦਾ ਗੋਡ ਗਿਫਟਡ ਆ ਭਾਜੀ ਉਹਨਾਂ ਦਾ।
ਮਤਲਬ ਦਿਲਜੀਤ ਬਾਈ ਇਹ ਹੁੰਦੇ ਆ ਕਿ ਸਵਿਚ ਔਨ ਤੇ ਸਵਿਚ ਆਫ।
ਬਸ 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 ਬਸ, ਬਿਲਕੁਲ ਬਿਲਕੁਲ। ਤੇ ਬਹੁਤ ਨੈਚੁਰਲ ਭਾਜੀ, ਵੈਰੀ ਨੈਚੁਰਲ।
ਅੱਛਾ ਅ- ਅੱਛਾ ਬਾਈ ਜੀ, ਤੁਹਾਨੂੰ ਇਸ ਰੋਲ ਦੀ ਜਿਹੜੀ ਆਫਰ ਹੋਈ ਸਭ ਤੋਂ ਪਹਿਲਾਂ, ਤੇ ਉਦੋਂ ਮਾਈਂਡ ਦੇ ਵਿੱਚ ਕੀ ਆਇਆ ਕਿ ਯਾਰ ਐਡਾ ਵੱਡਾ ਕਿਰਦਾਰ ਹੈ, ਸੁਰਿੰਦਰ ਸ਼ਿੰਦਾ ਹੋਣਾ ਦਾ ਕਿਰਦਾਰ ਹੈ ਤੇ ਉੱਪਰੋਂ ਫਿਲਮ ਐਡੀ ਵੱਡੀ ਹੈ, ਉਦੋਂ ਮਤਲਬ ਰਿਐਕਸ਼ਨ ਕੀ ਸੀਗਾ, ਪਹਿਲਾ ਰਿਐਕਸ਼ਨ ਕੀ ਸੀਗਾ?
ਹਾਂ। ਅ ਭਾਜੀ ਮੈਂ ਐਕਚੁਅਲੀ ਦਿੱਤਾ ਸੀ, ਸੱਚੀ ਦੱਸਾਂ, ਕਿਸੇ ਹੋਰ ਕੈਰੈਕਟਰ ਲਈ ਆਡੀਸ਼ਨ, ਜਿਹੜਾ ਮੇਨ ਜਿੱਦਾਂ ਤੁਸੀਂ ਲਾ ਲਓ ਚਮਕੀਲੇ ਦੇ ਕੈਰੈਕਟਰ ਦਾ ਆਡੀਸ਼ਨ ਦਿੱਤਾ ਸੀ ਮੈਂ।
ਹਾਂ। ਅੱਛਾ ਜੀ।
ਤੇ ਪਹਿਲਾਂ ਸਿਸਟਮ ਕੁਝ ਹੋਰ ਚੱਲ ਰਿਹਾ ਸੀ ਇਮਤਿਆਜ਼ ਸਰ ਦੇ ਦਿਮਾਗ 'ਚ।
ਹਾਂ।
ਤੇ ਤੁਸੀਂ ਲਾ ਲਓ ਘੱਟੋ ਘੱਟ ਵੀ ਪੰਜ ਤੋਂ ਛੇ ਮਹੀਨੇ ਸਾਡੀ ਵੱਖਰੇ ਵੱਖਰੇ ਲੈਵਲ ਹੋਏ ਆਡੀਸ਼ਨਸ ਤੇ।
ਹਾਂ।
ਪਹਿਲਾਂ ਤੇ ਜਦੋਂ ਆਪ ਜਿੱਦਾਂ ਆਪਾਂ ਇੰਟਰਵਿਊ ਕਰ ਰਹੇ, ਇੱਦਾਂ ਘਰੋਂ ਹੀ ਆਡੀਸ਼ਨਸ ਬਣਾ ਕੇ ਭੇਜੀਆਂ ਸੀ। ਕੋਵਿਡ ਦੂਜਾ ਦੂਜੀ ਵੇਵ ਆਈ ਸੀ, ਉਹ ਤੋਂ ਬਾਅਦ ਦੀ ਗੱਲ ਹੈ ਜੀ।
ਹਾਂ।
ਤੇ ਘਰੋਂ ਹੀ ਬਣਾ ਕੇ ਭੇਜੀ ਸੀ, ਤੇ ਉਹ ਕਰਦੇ ਕਰਦੇ ਤਿੰਨ ਚਾਰ ਲੈਵਲ ਵੱਖਰੇ ਵੱਖਰੇ ਕਰਕੇ ਇੱਕ ਫਾਈਨਲ ਸਾਡੀ ਸੱਤ ਅੱਠ ਮੁੰਡੇ ਸਿਲੈਕਟ ਹੋਏ ਸੀ, ਵਿੱਚ ਸਿੰਗਰ ਸੁੰਗਰ ਵੀ ਸੀਗੇ ਪੰਜਾਬ ਦੇ।
ਅੱਛਾ ਜੀ।
ਉਹਦੇ ਵਿੱਚੋਂ ਸਰ ਨੂੰ ਮੇਰਾ ਕਾਫੀ ਵਧੀਆ ਲੱਗਾ ਸੀ ਰੋਲ।
ਹਾਂ।
ਤੇ ਪਰ ਸਰ ਬਾਅਦ ਚ ਪਤਾ ਲੱਗਾ ਕਿ ਚਲੋ ਮੈਨੂੰ ਦੱਸਿਆ ਗਿਆ ਸੀ ਕਿ ਬਹੁਤ ਵਧੀਆ ਆਡੀਸ਼ਨ ਗਿਆ। ਮੈਂ ਐਕਚੁਅਲੀ ਮਿਹਨਤ ਵੀ ਬੜੀ ਕੀਤੀ ਸੀ ਭਾਜੀ ਉਦੋਂ, ਬੜਾ ਪੂਰੇ ਚਮਕੀਲੇ ਦੇ ਕੈਰੈਕਟਰ 'ਚ ਹੀ ਵੜ ਗਏ ਸੀ।
ਹਾਂ।
ਚਮਕੀਲੇ ਜਿਹੜੀ ਹੁਣ ਤੁਸੀਂ ਸਾਰੇ ਜਿੱਦਾਂ ਨਿਊਜ਼ ਚੈਨਲ ਤੇ ਚੱਲ ਰਹੀ ਹੈ ਨਾ ਚਮਕੀਲੇ ਦੀ ਵੀਡੀਓਜ਼ ਵਗੈਰਾ ਪੁਰਾਣੀਆਂ, ਬਹੁਤ ਦੇਖੀਆਂ ਭਾਜੀ, ਬਹੁਤ ਜ਼ਿਆਦੀਆਂ।
ਹੂੰ।
ਤੇ ਉਹ ਕਰਦੇ ਕਰਦੇ ਤੇ ਉਹ ਤੋਂ ਬਾਅਦ ਚੋਂ ਚਲੋ ਸਰ ਨੂੰ ਸੀਗਾ ਕਿ ਮੈਨੂੰ ਕੋਈ ਸਿੰਗਰ ਚਾਹੀਦਾ, ਵਧੀਆ ਸਿੰਗਰ ਜਿਹੜਾ ਮਤਲਬ ਲਾਈਵ ਗਾ ਸਕੇ। ਐਕਟਿੰਗ ਤੇ ਚਲੋ ਚੰਗੀ ਹੈ, ਕਹਿੰਦੇ ਮੈਨੂੰ ਸਿੰਗਰ ਚਾਹੀਦਾ।
ਹੂੰ।
ਫਿਰ ਸ਼ਾਇਦ ਦਿਲਜੀਤ ਭਾਜੀ ਨਾਲ ਗੱਲਬਾਤ ਚੱਲੀ ਇਹਨਾਂ ਦੀ, ਤੇ ਉਹਨਾਂ ਨੇ ਚਲੋ ਬਹੁਤ ਵਧੀਆ ਰੋਲ ਕੀਤਾ। ਤੇ ਉਹ ਤੋਂ ਬਾਅਦ ਸਰ ਨੇ ਮੈਨੂੰ ਅਪਰੋਚ ਕੀਤਾ ਸੀ ਕਾਫੀ ਟਾਈਮ ਬਾਅਦ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਨਾ ਤੇਰਾ ਮੈਨੂੰ ਬਹੁਤ ਵਧੀਆ ਲੱਗਾ ਤੇਰਾ ਚਮਕੀਲੇ ਵਾਲਾ ਆਡੀਸ਼ਨ, ਮੈਂ ਤੈਨੂੰ ਇਸ ਰੋਲ 'ਚ ਲੈਣਾ ਚਾਹੁੰਦਾ।
ਹੂੰ। ਹੂੰ।
ਤੇ ਮੈਂ ਕਿਹਾ ਸਰ ਤੁਹਾਡੇ ਨਾਲ <laughs> ਕੰਮ ਕਰਨਾ ਕੌਣ ਨਹੀਂ ਚਾਹੁੰਦਾ, ਮਤਲਬ ਪੰਜਾਬ ਤੇ ਛੱਡੋ ਪੂਰਾ ਇੰਡੀਆ ਹੀ ਉਹਨਾਂ ਨਾਲ ਕੰਮ ਕਰਨਾ ਚਾਹੁੰਦਾ ਭਾਜੀ, ਵੱਡੇ ਵੱਡੇ ਐਕਟਰ ਵੀ।
ਹਾਂ। ਬਿਲਕੁਲ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਅਹ, ਬਾਈ ਜੀ, ਜਦੋਂ ਨਾ ਤੁਹਾਡੀ ਅਹ, ਤੁਸੀਂ ਤੁਸੀਂ ਕੈਮਰੇ ਤੇ ਆਉਂਦੇ ਹੋ ਤਾਂ ਉਸ ਤੋਂ ਬਾਅਦ ਨਾ ਸਿੱਧਾ ਆ ਕੇ ਜਦੋਂ ਦਿਲਜੀਤ ਦੇ ਬਾਈ ਦੀ ਐਂਟਰੀ ਹੁੰਦੀ ਹੈ ਤੇ ਉਹ ਤੁਹਾਡੇ ਆ ਕੇ ਪੈਰੀਂ ਹੱਥ ਲਾਉਂਦੇ ਆ।
ਹਾਂਜੀ ਹਾਂਜੀ।
ਉਦੋਂ ਮਤਲਬ ਜਿਹੜਾ ਕਰੈਕਟਰ ਤਾਂ ਸੀਗਾ ਸੀਗਾ ਸ਼ਿੰਦਾ ਹੋਰਾਂ ਦਾ, ਪਰ ਉਸ ਤੋਂ ਬਾਅਦ ਆਪਾਂ ਦੇਖੀਏ ਕਿ ਉਹਦੇ ਵੀਰ ਜੇ ਲਾਈਏ ਕਿ ਉਹਦੇ ਵੀਰ ਦੇ ਆ ਕੇ ਪੈਰੀਂ ਹੱਥ ਲਾਏ ਦਿਲਜੀਤ ਦੇ, ਉਦੋਂ ਉਦੋਂ ਕੀ ਲੱਗਾ ਸੀਗਾ ਕਿ ਯਾਰ ਐਡਾ ਵੱਡਾ ਆਰਟਿਸਟ ਆ?
<laughs> ਭਾਜੀ।
ਐ ਆ ਕਿ ਭਾਜੀ ਜਿੱਦਾਂ ਦਿਲਜੀਤ ਭਾਜੀ ਮੇਰੇ ਤੋਂ ਘੱਟੋ ਘੱਟ ਦਸ ਬਾਰਾਂ ਸਾਲ ਵੱਡੇ ਆ, ਠੀਕ ਹੈ, ਉਹ ਭਾਜੀ ਸਭ ਕੁਝ ਭੁੱਲਣਾ ਪੈਂਦਾ, ਠੀਕ ਹੈ।
ਬਿਲਕੁਲ। ਹਾਂ।
ਨਹੀਂ ਜੇ ਮੈਂ ਉੱਦਾਂ ਹੀ ਰਹਿੰਦਾ ਤਾਂ ਮੈਨੂੰ ਗਾਲਾਂ ਪੈਣੀਆਂ ਸੀ ਸੈੱਟ ਤੇ, ਭਾਜੀ ਤੋਂ ਵੀ ਪੈਣੇ ਸੀ ਤੇ ਦਿਲ- ਆਪਣੇ ਇਮਤਿਆਜ਼ ਸਰ ਤੋਂ ਵੀ ਪੈਣੇ ਸੀ ਗਾਲਾਂ।
ਹੂੰ।
ਤੇ ਉਹ ਫਿਰ ਕੈਰੈਕਟਰ ਤੇ ਫੜਨਾ ਹੀ ਪੈਂਦਾ ਭਾਜੀ, ਇਹ ਤੇ ਹੁਣ ਪ੍ਰੋਫੈਸ਼ਨਲ ਬੰਦੇ ਆਪਾਂ, ਐ ਹੁਣ ਕੈਰੈਕਟਰ ਛੱਡਣਾ ਥੋੜੀ ਸੀ।
ਹਾਂ।
ਚਲੋ ਫਿਰ ਉਹ ਰੋਲ ਦੇ ਹਿਸਾਬ ਨਾਲ ਜੋ ਮੈਨੂੰ ਸਹੀ ਲੱਗਾ ਉੱਦਾਂ ਦਾ ਮੈਂ ਰਿਹਾ, ਕਿਉਂਕਿ ਉਹ ਥੋੜਾ ਕੈਰੈਕਟਰ ਥੋੜਾ ਦਮਦਾਰ ਜਿਹਾ ਸੀਗਾ,
ਹੂੰ। ਹਾਂ।
ਮਤਲਬ ਜਿੱਦਾਂ ਪੰਜਾਬ 'ਚ ਕਹਿੰਦੇ ਨਾ ਘੈਂਟ ਜਿਹਾ ਕੈਰੈਕਟਰ, ਬਾਈ ਜੀ ਹੋਣੀ ਬਾਈ ਜੀ ਹੋਣੀ, ਮਤਲਬ ਇਦਾਂ ਦਾ ਸੀਗਾ ਉਹ ਕੈਰੈਕਟਰ, ਤੇ ਉਹ ਫਿਰ ਥੋੜਾ ਰੱਖਣਾ ਤੇ ਪੈਂਦਾ ਸੀ ਰੋਬ ਜਿਹਾ।
ਬਿਲਕੁਲ। ਹੂੰ। ਮੈਂ ਉਹ ਸੀਗਾ ਉਸ ਵੇਲੇ ਕਿ ਹਾਂ ਯਾਰ ਵੀ ਮੈਂ ਸ਼ਿੰਦਰ ਦੇ ਕਰੈਕਟਰ ਦੇ ਵਿੱਚ ਆ ਤੇ ਕੋਈ ਗੱਲ ਨਹੀਂ, ਚੱਲੂਗਾ।
ਹਾਂਜੀ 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 ਹਾਂਜੀ। ਉਹ ਐਕਚੁਅਲੀ ਥੋੜਾ ਜਿੱਦਾਂ ਮੈਂ ਸਰ ਨੂੰ ਜਦੋਂ ਮਿਲਿਆ ਸੀ ਉਦੋਂ ਮੈਂ weight ਕਾਫੀ ਮੇਰਾ ਮਤਲਬ ਨਾਰਮਲ ਜਿੱਦਾਂ weight ਘੱਟ ਰੱਖੀਦਾ ਹੈ, ਫਿਟ ਫੁੱਟ ਰਹੀਦਾ।
ਹਾਂ। ਹਾਂ। ਹੂੰ।
ਸਰ ਕਹਿੰਦੇ ਮੈਨੂੰ ਹਜੇ ਤੱਕ ਦਿਖ ਨਹੀਂ ਰਿਹਾ, ਪਰ ਮੈਂ ਤੈਨੂੰ ਲੈਣਾ ਚਾਹੁੰਦਾ, ਠੀਕ ਹੈ।
ਹੂੰ।
ਤੇ ਮੈਂ ਜਦੋਂ ਸਰ ਨੂੰ ਫਿਰ ਮਹੀਨੇ ਬਾਅਦ ਮਿਲਿਆ, ਫਿਰ ਥੋੜਾ ਜਿਹਾ ਮੈਂ ਸੱਤ ਅੱਠ ਕਿਲੋ weight ਵਧਾਇਆ ਸੀ ਉਦੋਂ, ਡਾਈਟ ਡੂਟ ਖੁਰਾਕ ਚੰਗੀ ਕਰਕੇ ਨਾ, ਪੂਰੀ ਪੰਜਾਬੀਆਂ ਵਾਲੀ ਖੁਰਾਕ ਕਰਕੇ।
ਹੂੰ।
ਫਿਰ ਉਦੋਂ ਸਰ ਨੂੰ ਲੱਗਾ ਕਿ ਹਾਂ ਚਲੋ ਹੁਣ ਦਾੜੀ ਦੂੜੀ ਵਧਾ ਲਈ, ਹੁਣ ਮੈਨੂੰ ਲੱਗ ਰਿਹਾ ਕੈਰੈਕਟਰ 'ਚ।
ਹੂੰ। ਤੇ ਭਾਜੀ ਪਰਿਵਾਰ ਦਾ ਉਦੋਂ ਕੀ ਰਿਐਕਸ਼ਨ ਸੀਗਾ ਜਦੋਂ ਪਤਾ ਲੱਗਾ ਕਿ ਉਦੋਂ ਵੀਰ ਹੋਣੀ, ਉਦੋਂ ਵੀਰ ਸੰਧੂ ਜਿਹੜਾ ਮੁੰਡਾ ਹੈ ਪੰਜਾਬ ਦਾ, ਤਰਨ ਤਾਰਨ ਏਰੀਏ ਦਾ, ਤੇ ਬੰਬੇ ਜਾ ਕੇ ਗੱਜ ਰਿਹਾ ਤੇ ਏਡਾ ਵੱਡਾ ਕਿਰਦਾਰ ਕੀਤਾ ਨੈਟਫਲਿਕਸ ਦੇ ਵਿੱਚ?
ਇਹ ਵਧੀਆ ਲੱਗਦਾ ਭਾਜੀ, ਸਾਰਿਆਂ ਨੂੰ ਬਹੁਤ ਵਧੀਆ ਲੱਗਾ।
ਹੂੰ।
ਪਰ ਮੈਂ ਐਕਚੁਅਲੀ ਬਹੁਤ ਜ਼ਿਆਦਾ ਮੈਨੂੰ ਪਸੰਦ ਨਹੀਂ ਕਿ ਜ਼ਿਆਦਾ ਇੱਧਰ ਉੱਧਰ ਪਹਿਲਾਂ ਹੀ ਦੱਸਦਾ ਸਾਰੀ ਗੱਲਬਾਤ।
ਹੂੰ।
ਮੈਨੂੰ ਹੁੰਦਾ ਕਿ ਜਦੋਂ ਤੱਕ ਚੀਜ਼ ਬਾਹਰ ਨਾ ਆਏ ਤੇ ਉਦੋਂ ਉਦੋਂ ਤੱਕ ਫਾਇਦਾ ਨਹੀਂ ਕੋਈ ਗੱਲ ਕਰਨ ਦਾ। ਕਈ ਵਾਰ ਨਾ ਰੋਲ ਭਾਜੀ ਬਹੁਤ ਕੱਟਿਆ ਜਾਂਦਾ, ਜਿੱਦਾਂ Film 'ਚ ਮੇਰੇ ਇੱਕ ਤਾਂ ਸੀਨ ਕੱਟਿਆ ਗਿਆ, ਜਿਹੜੇ ਮੈਂ ਹੋਰ ਕੀਤੇ ਸੀਗੇ, ਉਹ ਇੰਪੋਰਟੈਂਟ ਸੀਨ ਸੀਗੇ, ਪਰ ਸਰ ਦਾ ਥੋੜਾ ਹੋਰ ਵਿਜ਼ਨ ਹੁੰਦਾ ਕਿ ਮਤਲਬ ਡਾਇਰੈਕਟਰ ਦਾ ਹੋਰ ਵਿਜ਼ਨ ਹੁੰਦਾ ਕਿ ਕਿਸੇ ਹੋਰ ਹਿਸਾਬ ਨਾਲ ਚੱਲਣਾ।
ਅੱਛਾ। ਹੂੰ।
ਪਰ ਮੈਂ ਵੇਟ ਹੀ ਕਰ ਰਿਹਾ ਐਕਚੁਅਲੀ। ਹੁਣ ਥੋੜਾ ਚਲੋ ਉਹਨਾਂ ਨੂੰ ਕਾਫੀ ਖੁਸ਼ੀ ਹੈ ਕਿ ਹਾਂ ਚਲੋ ਚੰਗਾ ਰਿਸਪਾਂਸ ਮਿਲ ਰਿਹਾ, ਭਾਵੇਂ ਛੋਟਾ ਹੈ ਪਰ ਸਟਰੋਂਗ ਰੋਲ ਹੈ, ਇੰਪੋਰਟੈਂਟ ਪ੍ਰੋਮੀਨੈਂਟ ਕੈਰੈਕਟਰ ਜਿਹਨੂੰ ਕਹਿੰਦੇ ਆ ਨਾ, Film 'ਚ ਹੈਗਾ।
ਹੂੰ। ਹੂੰ।
ਤੇ ਚੰਗਾ ਹੀ ਲੱਗਾ ਭਾਜੀ, ਬਹੁਤ ਚੰਗਾ ਲੱਗਾ ਉਹਨਾਂ ਨੂੰ।
ਅੱਛਾ ਭਾਜੀ, ਅਹ, ਨਾਮ ਦੀ ਜੇ ਆਪਾਂ ਗੱਲ ਕਰੀਏ, ਸੁਰਿੰਦਰ ਸ਼ਿੰਦਾ ਤੋਂ ਜਤਿੰਦਰ ਜਿੰਦਾ ਕਿਸ ਤਰ੍ਹਾਂ ਬਣ ਗਿਆ?
ਇਹ ਭਾਜੀ ਹੁਣ ਤੁਸੀਂ ਇਮਤਿਆਜ਼ ਸਰ ਨੂੰ ਪੁੱਛੋ, ਇਹ ਉਹਨਾਂ ਦਾ ਪ੍ਰੋਜੈਕਟ ਹੈ, ਉਹਨਾਂ ਦੀ ਸਕ੍ਰਿਪਟ ਹੈ, ਉਹਨਾਂ ਦੀ ਰਿਸਰਚ ਹੈ, ਉਹਨਾਂ ਨੇ Film ਬਣਾਈ ਹੈ, ਉਹਨਾਂ ਨੂੰ ਪੁੱਛੋ।
ਹਾਂ। ਹਾਂ। ਹੂੰ।
ਜੋ ਕੈਰੈਕਟਰ ਉਹਨਾਂ ਨੇ ਮੈਨੂੰ ਦੇ ਦਿੱਤਾ ਆਪਾਂ ਕਰਤਾ, ਆਪਾਂ ਜ਼ਿਆਦਾ ਸੋਚਿਆ ਹੀ ਨਹੀਂ ਉਹਦੇ ਬਾਰੇ।
ਹੂੰ। ਹੂੰ। ਤੇ ਭਾਜੀ ਉਦੋਂ ਮਾਹੌਲ ਸੈੱਟ ਤੇ ਕੀ ਹੁੰਦਾ ਸੀਗਾ ਜਦੋਂ ਦਿਲਜੀਤ ਬਾਈ, ਇਮਤਿਆਜ਼ ਸਰ ਜਾਂ ਹੋਰ ਅ, ਪਰਿਣੀਤੀ ਸਾਰੇ ਜਦੋਂ ਇਕੱਠੇ ਹੁੰਦੇ ਸੀ, ਉਦੋਂ ਮਾਹੌਲ ਕੀ ਹੁੰਦਾ ਸੀਗਾ, ਕੀ ਮਾਹੌਲ ਹੁੰਦਾ ਸੀਗਾ? ਅ, ਹੋਰ ਗੱਲਾਂ ਬਾਤਾਂ ਵੀ ਹੁੰਦੀਆਂ ਸੀ ਪੰਜਾਬ ਬਾਰੇ ਜਾਂ ਬੰਬੇ ਬਾਰੇ, ਕਿੱਦਾਂ ਦਾ ਮਾਹੌਲ ਹੁੰਦਾ ਸੀਗਾ?
ਭਾਜੀ ਅਹ, ਜਿੱਦਾਂ ਦੇ ਮੈਂ ਫਰਸਟ ਡੇ ਮਿਲਿਆ, ਸਾਡਾ ਪਹਿਲੇ ਦਿਨ ਹੀ ਨਾ ਜਦੋਂ ਮਹੂਰਤ ਸ਼ਾਟ ਹੀ ਮੇਰਾ ਲੱਗਾ ਸੀਗਾ ਉਦੋਂ, ਉਹ ਸੀਗਾ ਬਿਲਕੁਲ ਲਾਸਟ ਵਾਲਾ ਸੀਨ, ਜਦੋਂ ਉਹਨਾਂ ਦੀ ਜਿੱਦਾਂ ਡੈਡ ਬੋਡੀਜ਼ ਵਗੈਰਾ ਦਾ ਸੀਨ ਸੀਗਾ, ਸਾਹਮਣੇ ਬੈਠੇ ਆ ਲਾਸਟ ਸੀਨ 'ਚ।
ਹੂੰ। ਹੂੰ।
ਉਦੋਂ ਭਾਜੀ ਥੋੜਾ ਮਾਹੌਲ ਸਟਾਰਟਿੰਗ ਸਟਾਰਟਿੰਗ ਪਰ ਥੋੜਾ ਜਿਹਾ ਨਾ ਥੋੜਾ ਸਾਨੂੰ ਫੀਲ ਹੋ ਰਿਹਾ ਸੀ ਐਕਚੁਅਲੀ, ਔਰ ਥੋੜਾ ਟੈਂਸ ਮਾਹੌਲ ਬਣ ਗਿਆ ਸੀ ਉਦੋਂ।
ਹੂੰ।
ਉਦੋਂ ਉਹੋ ਜਿਹਾ ਮਾਹੌਲ ਨਹੀਂ ਸੀਗਾ ਕਿ ਕਿਉਂਕਿ ਸਾਰੇ ਕੈਰੈਕਟਰ 'ਚ ਸੀਗੇ ਉਸ ਵੇਲੇ ਨਾ, ਤੇ ਸੀਨ ਵੀ ਥੋੜਾ ਭਾਵੁਕ ਜਿਹਾ ਸੀਗਾ।
ਹਾਂਜੀ। ਹੂੰ।
ਉਦਣ ਦੇ ਵੇਲੇ ਤੇ ਅਸੀਂ ਘੱਟ ਹੀ ਗੱਲਾਂ ਬਾਤਾਂ ਉਹੋ ਜਿਹੀ ਕੀਤੀ, ਪਰ ਹੌਲੀ ਹੌਲੀ ਜਦੋਂ ਥੋੜਾ ਸੈੱਟ ਤੇ ਜਾਂਦੇ ਰਹੇ, ਥੋੜਾ ਮਾਹੌਲ ਵਧੀਆ ਹੁੰਦਾ ਰਿਹਾ, ਮੂਡ ਥੋੜਾ ਸਾਰਿਆਂ ਦਾ ਨਾਰਮਲ ਹੋ ਗਿਆ, ਸਾਰਿਆਂ ਨੇ ਸ਼ੂਟ ਕਰ ਲਿਆ, ਆਪਣੇ ਆਪਣੇ ਕੈਰੈਕਟਰ 'ਚ ਵੜ ਗਏ, ਫਿਰ ਭਾਜੀ ਵਧੀਆ ਹੀ ਸੀਗਾ।
ਜੀ।
ਤੁਹਾਨੂੰ ਖੱਪ ਖਾਨਾ ਤੁਹਾਨੂੰ ਪਤਾ ਹੀ ਪੰਜਾਬ ਵਾਲਿਆਂ ਨੇ ਕਿਹੋ ਜਿਹਾ ਕਰਨਾ ਹੁੰਦਾ ਹੈ, ਰੌਲਾ ਰੂਲਾ ਉਹੋ ਜਿਹਾ ਚੱਲਦਾ।
ਕਿਉਂਕਿ ਸਾਰੇ ਹੋਏ ਸੀਗੇ ਉੱਥੇ।
ਸਾਰੀ ਭਾਜੀ ਟੀਮ ਹੀ ਆਪਣੀ ਪੰਜਾਬ ਦੀ ਆ।
ਹੂੰ।
ਹੁਣ ਪਰਿਨੀਤੀ ਜੀ ਉਹ ਵੀ ਅੰਬਾਲੇ ਤੋਂ ਆ ਜੀ, ਉਹਦੇ ਪਿੱਛੋਂ ਪੰਜਾਬੀ ਉਹ ਵੀ, ਠੀਕ ਹੈ, ਸਾਰਾ ਪੰਜਾਬੀ ਮਾਹੌਲ ਬਣਿਆ ਹੋਇਆ ਸੀ, ਕੋਈ ਲੱਗ ਹੀ ਨਹੀਂ ਰਿਹਾ ਸੀ।
ਹਾਂ। ਜੀ ਜੀ ਪਰਿਨੀਤੀ ਹੁਣੀ ਪੰਜਾਬੀ ਬੋਲਦੇ ਸੀ ਤੇ ਜਾਂ ਹਿੰਦੀ?
ਹਾਂਜੀ ਹਾਂਜੀ, ਵੈਸੇ ਤਾਂ ਪੰਜਾਬੀ ਬੋਲਦੇ ਆ ਜੀ ਉਹ।
ਹਾਂ।
ਚਲੋ ਘੱਟ Film 'ਚ ਤੇ ਪੰਜਾਬੀ ਪੰਜਾਬੀ ਬੋਲੀ ਉਹਨਾਂ ਨੇ, ਬੋਲ ਲੈਂਦੇ ਪੰਜਾਬੀ।
ਹਾਂ, ਅੱਛਾ, ਗਾਣੇ ਵੀ ਦੇਖੋ ਲਾਈਵ ਗਾਏ ਉਹਨਾਂ ਨੇ ਸਾਰੇ, ਦਿਲਜੀਤ ਬਾਈ ਹੋਰਾਂ ਨੇ ਸਾਰੇ ਲਾਈਵ ਗਾਣੇ ਰਿਕਾਰਡਡ ਹੋਏ ਉਹਨਾਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਈ
ਸਾਰੇ ਲਾਈਵ ਹੀ ਨਾਲ ਨਾਲ, ਹਾਂਜੀ, ਉਹਨਾਂ ਦੀ ਰਿਕਾਰਡਿੰਗ ਜਿੱਦਾਂ ਏ ਆਰ ਰਹਿਮਾਨ ਜੀ ਨੇ ਕੀਤੀ ਹੈ ਸਾਰੀ, ਤੇ ਉਹਨਾਂ ਦੀ ਦੇਖ ਰੇਖ 'ਚ ਹੀ ਸਭ ਕੁਝ ਹੋਇਆ ਹੈ।
ਹਾਂ। ਹੂੰ। ਅੱਛਾ ਬਈ, ਜਿੱਦਾਂ ਦਿਲਜੀਤ ਐਡਾ ਵੱਡਾ ਨਾਮ ਹੈ ਤੇ ਕੋਚਿਲਾ ਦੇ ਵਿੱਚ ਸ਼ੋਅ ਕਰਕੇ ਆਏ ਸੀਗੇ, ਤੇ ਉਸ ਤੋਂ ਬਾਅਦ ਪੰਜਾਬੀਆਂ ਨੇ ਬੱਲੇ ਬੱਲੇ ਕਰਾਤੀ ਕਿ ਸਾਡਾ ਪੰਜਾਬੀ ਭਰਾ ਪੱਗ ਬੰਨ੍ਹ ਕੇ ਕੋਚਿਲਾ ਦੇ ਵਿੱਚ ਗਿਆ, ਤੇ ਉਸ ਤੋਂ ਬਾਅਦ ਪੰਜਾਬੀਆਂ ਨੇ ਦਿਲਜੀਤ ਨੂੰ ਥੱਲੇ ਲਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਯਾਰ ਇਹ ਬੰਦਾ ਅੰਬਾਨੀਆਂ ਦੇ ਨਾਲ ਨੱਚ ਕੇ ਆਇਆ। ਇਸ ਬਾਬਤ ਕੋਈ ਗੱਲਬਾਤ ਹੋਈ?
ਇਹ ਭਾਜੀ ਉਹਨਾਂ ਦੀ ਪਰਸਨਲ ਚੋਇਸ, ਆਪਾਂ ਕੀ ਕਹਿਣਾ।
ਹੂੰ।
ਤੇ ਬਾਕੀ ਚਲੋ ਚੜ੍ਹਾਈ ਤੇ ਭਾਜੀ ਦੀ ਪੂਰੀ ਆ, ਠੀਕ ਹੈ।
ਹੂੰ।
ਮੈਂ ਤੇ ਆਪ ਭਾਜੀ ਦਾ ਫੈਨ ਆ ਰਿਹਾ ਵੀ ਆ, ਤੇ ਮੈਂ ਤੇ ਭਾਜੀ ਉਹ ਪਹਿਲਾਂ ਜਿਹੜੇ ਆ ਭਾਜੀ ਦੇ ਗਾਣੇ ਆਏ ਸੀ ਸਮਾਈਲ ਤੇ ਪੱਗਾਂ ਪੋਚਵੀਂ ਵਾਲੇ, ਮੈਂ ਤੇ ਉਦੋਂ ਦਾ ਫੈਨ ਆ ਭਾਜੀ ਦਾ।
ਹਾਂ।
<laughs> ਤੇ ਬਾਕੀ ਉਹਨਾਂ ਦੀ ਪਰਸਨਲ ਚੋਇਸ ਭਾਜੀ, ਇਹੋ ਜਿਹੀ ਚੀਜ਼ਾਂ ਤੇ ਆਪਾਂ ਕੀ ਕਮੈਂਟ ਕਰਨੇ ਆ।
ਹੂੰ। ਅੱਛਾ ਬਈ, ਅਹ, chamkila chamkila ਅਹ, ਕਹਿ ਲਓ ਕਿ ਅਹ, ਛੱਤੀ ਸਾਲ ਪਹਿਲਾਂ ਉਹਨਾਂ ਨੂੰ ਜਿੱਦਾਂ ਗੋਲੀਆਂ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਤਾਂ ਕਿੰਨਾ ਨੇੜੇ ਹੋ ਕੇ ਜਾਣਨ ਦੀ ਕੋਸ਼ਿਸ਼ ਹੋਈ ਆ, ਕਿੰਨਾ ਕੁ ਨੇੜਿਓਂ ਜਾਣਿਆ ਗਿਆ ਤੁਸੀਂ ਚਮਕੀਲੇ ਨੂੰ?
ਹਾਂਜੀ।
ਕਿਉਂਕਿ ਤੁਸੀਂ ਚਮਕੀਲੇ ਦੇ ਉਸਤਾਦ ਦਾ ਕਰੈਕਟਰ ਕੀਤਾ ਸੁਰਿੰਦਰ ਸ਼ਿੰਦਾ ਹੋਣਾ ਦਾ, ਤਾਂ ਕਿੰਨਾ ਕੁ ਲੱਗਾ ਕਿ ਕਿੰਨੀ ਕੁ ਬੌਂਡਿੰਗ ਸੀਗੀ ਗੁਰੂ ਚੇਲੇ ਦੇ ਵਿੱਚ?
ਅ <clears throat> ਕਾਫੀ ਭਾਜੀ, ਅਹ ਮੈਨੂੰ ਤਾਂ ਐਂ ਲੱਗਦਾ ਜੋ ਮੇਰੀ ਆਪਣੀ ਰਿਸਰਚ ਦੇ ਹਿਸਾਬ ਨਾਲ ਤੇ ਕਾਫੀ ਇਹਨਾਂ ਦੀ ਰਿਲੇਸ਼ਨਸ਼ਿਪ ਕਾਫੀ ਕੰਪਲਿਕੇਟਡ ਸੀਗੀ, ਕਿਉਂਕਿ ਕਾਫੀ ਸਾਲਾਂ 'ਚ ਕਾਫੀ ਕੁਝ ਹੋਇਆ ਹੈ।
ਹੂੰ। ਹੂੰ।
ਔਰ ਜਿੱਦਾਂ ਹਰ ਕੈਰੈਕਟਰ ਭਾਜੀ ਬੜੇ ਸਰ ਨੇ ਵੈਸੇ ਹੀ ਬਹੁਤ ਰਿਸਰਚ ਕੀਤੀ ਹੈ ਭਾਜੀ ਇੱਥੇ ਪੰਜ ਛੇ ਸਾਲ ਤੋਂ ਰਿਸਰਚ ਹੋ ਰਹੀ ਹੈ Film ਤੋਂ। ਮਤਲਬ ਆਪਣੇ ਤੇ ਐਂ ਹੁੰਦਾ ਨਾ ਕਿ ਯਾਰ ਅੱਜ Film ਸੋਚਿਆ ਤੇ ਦੋ ਮਹੀਨੇ ਬਾਅਦ ਬਣਾਤੀ ਜਾ ਕੇ, ਕੋਈ ਰਿਸਰਚ ਕੁਛ ਨਹੀਂ। ਪੰਜਾਬ 'ਚ ਪੰਜਾਬੀ ਇੰਡਸਟਰੀ ਦਾ ਥੋੜਾ ਜਿਹਾ ਛੇਤੀ ਛੇਤੀ ਕੱਟ ਟੂ ਕੱਟ ਕਰਦੇ ਕੰਮ।
ਹੂੰ।
ਇੱਥੇ ਭਾਜੀ ਬਹੁਤ ਜ਼ਿਆਦਾ ਉਹਨਾਂ ਨੇ ਨਾ ਬਹੁਤ ਜ਼ਿਆਦਾ ਧਿਆਨ ਨਾਲ ਹਰ ਚੀਜ਼ ਬਰੀਕੀ 'ਚ ਸਾਨੂੰ ਵੀ ਦੱਸਿਆ ਗਿਆ ਸੀਗਾ ਕਿ ਜਾ ਕੇ ਵੀਡੀਓਜ਼ ਦੇਖੋ, ਉਹਨਾਂ ਦੀ ਇੰਟਰਵਿਊਜ਼ ਦੇਖੋ ਹਰ ਕੈਰੈਕਟਰ ਦੀ, ਔਰ ਚਮਕੀਲੇ ਦਾ ਤੇ ਭਾਜੀ ਬਹੁਤ, ਜਿੱਦਾਂ ਚਮਕੀਲੇ ਦੀ ਕੋਈ ਇੰਟਰਵਿਊ ਨਹੀਂ ਮੈਨੂੰ ਲੱਗਦਾ ਹੈਗੀ ਇੰਟਰਨੈਟ ਤੇ, ਉਹਨਾਂ ਦੀ ਜ਼ਿਆਦਾਤਰ ਅਖਾੜੀ ਹੈ ਜੀ ਸਾਰੇ।
ਹੂੰ। ਨਹੀਂ। ਜੀ।
ਤੇ ਜਿਹੜੀ ਲੋਕਾਂ ਦੀ ਇੰਟਰਵਿਊ ਆ ਉਹਨਾਂ ਤੋਂ ਹੀ, ਮਤਲਬ ਉਹਨਾਂ ਦੀ ਜਿੱਦਾਂ ਕਹਿ ਸਕਦੇ ਆ ਉਹਨਾਂ ਦੇ ਉਹਨਾਂ ਦੇ ਅੱਖੀਂ ਵੇਖਿਆ ਜਾ ਸਕਦਾ ਹੈ ਕਿ ਜੋ ਜੋ ਹੋਇਆ ਹੋ ਸਕਦਾ ਹੈ ਉਦੋਂ, ਮਤਲਬ ਜੋ ਜੋ ਉਹ ਕਹਿ ਰਹੇ ਆ ਕਿ ਸ਼ਾਇਦ, ਮਤਲਬ ਜਿੱਦਾਂ ਹੁਣ ਚਮਕੀਲੇ ਦੀ ਕੋਈ ਇੰਟਰਵਿਊ ਨਹੀਂ ਹੈਗੀ ਉਸ ਹਿਸਾਬ ਨਾਲ, ਪਰ ਉਹਨਾਂ ਨੇ ਜੋ ਜੋ ਕਿਹਾ ਕਿ ਚਮਕੀਲੇ ਨੇ ਉਸ ਟਾਈਮ ਇਹ ਕਿਹਾ, ਉਸ ਉਸ ਟਾਈਮ ਇਹ ਕਿਹਾ, ਜਦੋਂ ਹੁਣ ਫਿਲਮ ਬਣਾਈ ਹੈ ਨਾ ਸਰ ਨੇ, ਸਰ ਨੇ ਬਿਲਕੁਲ ਸੇਮ ਟੂ ਸੇਮ ਉਹੀ ਚੀਜ਼ ਦਿਖਾਈ ਹੈ ਜੀ।
ਹੂੰ। ਜੀ। ਹੂੰ। ਜੋ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ। ਹੁਣ ਜਿੱਦਾਂ ਮੈਂ ਮੈਂ ਤੇ ਜਦੋਂ ਆਬਵੀਅਸਲੀ ਫਿਲਮ ਕਰ ਰਿਹਾ ਸੀਗਾ ਬਹੁਤ, ਅ, ਹੁਣ ਤਾਂ ਸਾਰੇ ਆਡੀਅੰਸ ਐਜ਼ ਐਨ ਆਡੀਅੰਸ ਸਾਰੇ ਜਾ ਕੇ ਪੜ੍ਹ ਰਹੇ ਨਾ ਕੀ ਸੀਗਾ ਚਮਕੀਲੇ ਦੀ ਸਾਰੀ ਸਟੋਰੀ।
ਹੂੰ।
ਮੈਨੂੰ ਜਦੋਂ ਫਿਲਮ ਮੈਂ ਵੇਖ ਰਿਹਾ, ਮੈਨੂੰ ਲੱਗ ਰਿਹਾ ਕਿ ਆਹ ਸਭ ਕੁਝ ਹੋ ਰੱਖਿਆ। ਮੈਂ ਸਾਰੀ ਚੀਜ਼ਾਂ ਵੇਖ ਰਿਹਾ ਸੀਗਾ, ਮਤਲਬ ਸਾਰੀ ਇੰਟਰਵਿਊਜ਼ ਵੇਖੀਆਂ ਹੋਈਆਂ ਸੀਗੀ, ਸਾਰਾ ਕੁਝ ਪੜ੍ਹਿਆ ਹੋਇਆ ਸੀ, ਸੇਮ ਟੂ ਸੇਮ ਸਰ ਨੇ ਬਣਾਇਆ ਜੋ ਜੋ ਸੀਗਾ।
ਜਿੰਦਾ ਹੋਰਾਂ ਨੂੰ ਤੁਸੀਂ ਕਿੰਨਾ ਕੁ ਜਾਣਿਆ, ਕਿੰਨੀ ਕੁ ਇੰਟਰਵਿਊਜ਼ ਦੇਖਿਆ, ਕਿੰਨਾ ਕੁ ਉਹਨਾਂ ਦੀ ਲੁੱਕ ਦੇ ਉੱਪਰ ਕੰਮ ਕੀਤਾ ਤੁਸੀਂ?
ਇੱਕ ਭਾਜੀ ਰੈਫਰੈਂਸ ਸੀਗਾ ਉਹਨਾਂ ਦਾ ਜ਼ਰੂਰ, ਤੇ ਪਰ ਮੈਨੂੰ ਸਰ ਨੇ ਇੱਕ ਆਪਣਾ ਦੱਸਿਆ ਹੋਇਆ ਸੀਗਾ ਕਿ ਥੋੜਾ ਬੜੇ ਠਹਿਰਾਅ ਵਾਲਾ ਹੈਗਾ ਇਹ ਬੰਦਾ ਔਰ ਗੱਲਬਾਤ ਜ਼ਿਆਦਾ ਨਹੀਂ ਕਰਦਾ, ਬੜੇ ਤਰੀਕੇ ਨਾਲ, ਸੁਲਝੇ ਹੋਏ ਤਰੀਕੇ ਨਾਲ, ਬੜਾ ਹੰਢਿਆ ਹੋਇਆ ਕਲਾਕਾਰ ਹੈ ਔਰ ਥੋੜੀ ਆਪਣੀ ਇੱਕ ਇੰਗਲਿਸ਼ ਚ ਕਹਿੰਦੇ ਇਨਰ ਕਨਫਲਿਕਟ ਚੱਲਦਾ ਜੀ, ਅੰਤਰਦਵੰਦ ਅੰਦਰ ਹੀ ਅੰਦਰ ਚੱਲਦਾ, ਗੱਲਾਂ ਅੰਦਰ ਹੀ ਬਹੁਤ ਸੋ- ਸੋਚਦੇ ਰਹਿੰਦੇ ਬਹੁਤ ਚੀਜ਼ਾਂ ਨੂੰ ਲੈ ਕੇ ਹਰ ਹਾਂਜੀ ਹਾਂਜੀ ਹਰ ਚੀਜ਼ ਦਾ ਜਿੱਦਾਂ ਕੋਈ ਗੱਲ ਵੀ ਕਿਸੇ ਨੇ ਕਹਿ ਦਿੱਤੀ ਤੇ ਇੱਕੋ ਦਮ ਜਵਾਬ ਨਹੀਂ ਦੇਣਾ, ਬੜੇ ਧਿਆਨ ਨਾਲ ਸੋਚ ਸਮਝ ਕੇ ਉਸ ਚੀਜ਼ ਨੂੰ ਕਿੱਦਾਂ ਰਿਐਕਟ ਕਰਨਾ ਹੈ, ਉਹ ਬੜੀਆਂ ਬਰੀਕੀ ਚ ਉਹਨਾਂ ਨੇ ਚੀਜ਼ਾਂ ਦੱਸੀਆਂ ਸੀ ਸਰ ਨੇ ਮੈਨੂੰ।
ਹੂੰ। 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 ਹੂੰ।
ਤੇ ਐਜ਼ ਸੱਚ ਕੋਈ ਇਹੋ ਜਿਹਾ ਤਕੜਾ ਕੋਈ ਰੈਫਰੈਂਸ ਨਹੀਂ ਦੱਸਿਆ ਸਰ ਨੇ ਮੈਨੂੰ, ਪਰ ਇੱਕ ਆਪਣੀ ਅਹ, ਤੁਸੀਂ ਲਾ ਲਓ ਆਪਣੀ ਆਈਡੀਆ ਦੇ ਹਿਸਾਬ ਨਾਲ ਮੈਂ ਥੋੜਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜੋ ਜੋ ਸਰ ਨੂੰ ਠੀਕ ਲੱਗਾ ਸੀ ਉੱਥੇ।
ਹੂੰ। ਹੂੰ। ਅੱਛਾ ਬਾਈ, ਪਹਿਲਾਂ ਤੁਸੀਂ ਗੋਲਡ ਦੇ ਵਿੱਚ ਕੰਮ ਕੀਤਾ, ਉਹ ਵੀ ਬਾਲੀਵੁੱਡ, ਹੁਣ ਇੱਧਰ ਫੇਰ ਪੰਜਾਬ ਦਾ ਮੁੰਡਾ ਆ ਤੇ ਪੰਜਾਬੀ ਫਿਲਮ 'ਚ ਨਹੀਂ ਨਜ਼ਰ ਆਇਆ ਕਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਭਾਜੀ ਜਿੱਦਾਂ ਹੁਣ ਤੁਸੀਂ ਗੋਲਡ ਦੀ ਗੱਲ ਕੀਤੀ ਆ, ਤੇ ਗੋਲਡ ਤੇ ਮੈਂ ਐਕਚੁਅਲੀ ਪੰਜਾਬ ਵੱਲੋਂ ਹਾਕੀ ਖੇਡਿਆ ਹੋਇਆ ਜੀ, ਠੀਕ ਹੈ, ਤੇ ਨੈਸ਼ਨਲ ਲੈਵਲ ਖੇਡਿਆ ਹੋਇਆ, ਤੇ ਉਹਦੇ ਬੇਸਿਸ ਤੇ ਮੈਨੂੰ ਚਲੋ ਐਕਟਿੰਗ ਵੀ ਕਰਦੇ ਸੀਗੇ ਤੇ ਉਹਨਾਂ ਨੇ ਹਾਕੀ ਪਲੇਅਰ ਚਾਹੀਦੇ, ਉਹ ਮਿਲ ਗਈ।
ਹਾਂ। ਹੂੰ। ਹੂੰ।
ਬਾਕੀ ਭਾਜੀ ਜੇ ਤੁਸੀਂ ਹੁਣ ਪੰਜਾਬੀ ਦੀ ਗੱਲ ਕਰਦੇ, ਪੰਜਾਬੀ ਅਸੀਂ ਤੇ ਕਦੀ ਨਾ ਕੀਤੀ ਨਹੀਂ ਪੰਜਾਬ ਵਾਲਿਆਂ ਨੂੰ, ਤੇ ਪੰਜਾਬੀ ਭਾਜੀ ਹੁਣ ਪਤਾ ਨਹੀਂ ਉਹ ਐਕਚੁਅਲੀ ਪੰਜਾਬੀ ਇੰਡਸਟਰੀ ਦਾ ਭਾਜੀ ਇੱਕ ਪ੍ਰੋਬਲਮ ਆ ਜੀ ਕਿ ਉਹ ਕਾਸਟਿੰਗ ਨਹੀਂ ਕਰਦੇ ਜੀ ਕੋਈ, ਠੀਕ ਹੈ ਨਾ।
ਹੂੰ। ਹੂੰ।
ਉਹਨਾਂ ਨੇ ਯਾਰੀ ਦੋਸਤੀ ਕਦੀ ਕਿਸੇ ਨੂੰ ਫੜ ਲਿਆ, ਕਦੀ ਇਹਨੂੰ ਫੜ ਲਿਆ, ਕਦੀ ਉਹਨੂੰ ਫੜ ਲਿਆ, ਠੀਕ ਹੈ।
ਹਾਂ।
ਇਹਦੇ ਨਾਲ ਭਾਜੀ ਮੈਨੂੰ ਫੀਲ ਹੁੰਦਾ ਕਿ ਮਤਲਬ ਮੈਂ ਹੀ ਨਹੀਂ, ਹੋਰ ਵੀ ਬੜੇ ਐਕਟਰਸ ਆ ਭਾਜੀ, ਮੇਰੇ ਤੋਂ ਬਹੁਤ ਤਗੜੇ ਤਗੜੇ ਐਕਟਰਸ ਹੈਗੇ ਆ ਜੀ।
ਬਿਲਕੁਲ ਬਿਲਕੁਲ।
ਫਿਲਮ 'ਚ ਤੁਸੀਂ ਵੇਖ ਲਓ ਸਾਰੇ ਪੰਜਾਬੀ ਐਕਟਰ, ਮਤਲਬ ਇੱਕ ਤੋਂ ਇੱਕ ਤਗੜਾ ਐਕਟਰ ਹੈ ਭਾਜੀ।
ਹੂੰ।
ਤੇ ਮੈਨੂੰ ਐ ਲੱਗਦਾ ਕਿ ਸ- ਜੇ ਸਾਨੂੰ ਕੋਈ ਇੱਕ ਕਾਸਟਿੰਗ ਦਾ ਜਿੱਦਾਂ ਇੱਕ ਪਲੇਟਫਾਰਮ ਮਿਲਿਆ ਹੋਵੇ, ਜਿੱਦਾਂ ਬੰਬੇ ਕਾਫੀ ਪ੍ਰੋਫੈਸ਼ਨਲ ਹੈ ਇਸ ਵੇਲੇ, ਜਿੱਦਾਂ ਹੁਣ ਅਹ, ਇਹਦੀ ਵੀ ਕਾਸਟਿੰਗ ਮੁਕੇਸ਼ ਛਾਬੜਾ ਕਾਸਟਿੰਗ ਆਪਣੀ ਨਹੀਂ ਕੀਤੀ, ਮੁਕੇਸ਼ ਭਾਜੀ ਹੁਣੀ ਪੰਜਾਬੀ ਆ ਬੰਦੇ, ਠੀਕ ਹੈ, ਉਹ ਭਾਜੀ ਚੁਣ ਚੁਣ ਕੇ ਬੰਦੇ ਲਿਆਉਂਦੇ, ਉਹ ਚਾਂਸ ਦਿੰਦੇ ਨਵੇਂ ਬੰਦੇ ਨੂੰ ਵੀ, ਠੀਕ ਹੈ, ਪ੍ਰੋਪਰ ਆਡੀਸ਼ਨਸ ਲੈਂਦੇ ਆ।
ਹੂੰ ਹੂੰ
ਪੰਜਾਬ 'ਚ ਇਹੋ ਜਿਹਾ ਨਹੀਂ ਹੈ ਭਾਜੀ, ਪੰਜਾਬ 'ਚ ਸਿਸਟਮ ਥੋੜਾ ਹੋਰ ਹੈ ਜੀ, ਕਿ ਕੋਈ ਕਾਸਟਿੰਗ ਨਹੀਂ, ਕੋਈ ਕਾਸਟਿੰਗ ਨਹੀਂ, ਕੋਈ ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ ਭਾਜੀ।
ਨਹੀਂ ਲੱਗਦਾ, ਰੋਕਣਾ ਚਾਹੂੰਗਾ ਮੈਂ ਵੀ ਲੱਗਦਾ ਕਿ ਪੰਜਾਬੀ ਇੰਡਸਟਰੀ ਨਵਿਆਂ ਮੁੰਡਿਆਂ ਨੂੰ ਜਾਂ ਨਵੀਆਂ ਕੁੜੀਆਂ ਨੂੰ ਅਹ, ਮਤਰੇਈ ਮਾਂ ਵਾਲਾ ਵਤੀਰਾ ਕਰਦੀ ਆ।
ਕਹਿ ਸਕਦੇ ਭਾਜੀ, ਥੋੜਾ ਜਿੱਦਾਂ ਪ- ਬੰਬੇ 'ਚ ਨੈਪੋਟਿਜ਼ਮ ਚੱਲਦਾ ਨਾ ਭਾਜੀ, ਜਿੱਦਾਂ ਅੱਜ ਕੱਲ੍ਹ ਵਰਡ ਚੱਲਿਆ ਹੋਇਆ ਨੈਪੋਟਿਜ਼ਮ ਦਾ ਕਿ ਆਪਣੇ ਬੱਚੇ ਲਿਆਈ ਆਓ ਅੱਗੇ, ਇਸ ਤਰ੍ਹਾਂ ਇਸ ਤਰ੍ਹਾਂ।
ਹੂੰ ਹੂੰ
ਪੰਜਾਬ 'ਚ ਵੀ ਭਾਜੀ ਥੋੜਾ ਮੈਨੂੰ ਲੱਗਦਾ ਜੇ ਗਰੋ ਕਰਨਾ ਹੈ ਨਾ ਪੰਜਾਬ ਨੇ, ਇੰਡਸਟਰੀ ਨੇ, ਜੇ ਲੋਕ ਚਾਹੁੰਦੇ, ਕਿਉਂਕਿ ਲੋਕ ਭਾਜੀ ਪੰਜਾਬੀ ਆਡੀਅੰਸ ਬਹੁਤ ਸਮਾਰਟ ਆਪਣੀ, ਉਹਨਾਂ ਨੂੰ ਉਹਨਾਂ ਨੂੰ ਜੇ ਚਮਕੀਲੇ ਦਾ ਕੰਟੈਂਟ ਵਧੀਆ ਲੱਗਾ, ਫਿਲਮ ਦਾ ਕੰਟੈਂਟ ਵਧੀਆ ਲੱਗਾ, ਮਤਲਬ ਉਹਨਾਂ ਦੀ ਉਹਨਾਂ ਨੂੰ ਚਾਹੀਦਾ ਸੀ ਇਹ ਕੰਟੈਂਟ।
ਬਿਲਕੁਲ। ਹੂੰ
ਤੇ ਆਪ ਪੰਜਾਬ ਇੰਡਸਟਰੀ ਉਹ ਕੰਟੈਂਟ ਦੇ ਹੀ ਨਹੀਂ ਰਹੀ ਭਾਜੀ। ਕੋਈ ਇੱਕ ਅੱਧੀ ਫਿਲਮ ਹੋਣੀ, ਜਿੱਦਾਂ ਦਿਲਜੀਤ ਭਾਈ ਦੀ ਉੱਨੀ ਸੌ ਚੁਰਾਸੀ ਬਹੁਤ ਸੋਹਣੀ ਫਿਲਮ ਸੀਗੀ, ਠੀਕ ਹੈ, ਅਨੁਰਾਗ ਭਾਜੀ ਬਹੁਤ ਵਧੀਆ ਡਾਇਰੈਕਟਰ ਆ, ਠੀਕ ਹੈ, ਪਰ ਆਪਣੇ ਭਾਜੀ ਉਹੀ ਫਿਲਮਾਂ ਚੱਲਦੀਆਂ ਰਹਿੰਦੀਆਂ, ਸੇਮ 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 ਸੇਮ।
ਕਮਾਲ ਦੀ ਸੀਗੀ ਜੀ।
ਚਲੋ ਠੀਕ ਹੈ, ਫਿਲਮਾਂ ਚੱਲ ਰਹੀਆਂ, ਜੋ ਆਡੀਅੰਸ ਨੂੰ ਪਸੰਦ ਉਹੀ ਬਣਾਉਂਦੇ ਹੋ ਵਿਚਾਰੇ, ਉਹ ਕੀ ਕਰਨ।
ਹੂੰ
ਪਰ ਪ੍ਰੋਬਲਮ ਇਹ ਹੈ ਭਾਜੀ, ਲੋਕ ਚਾਹੁੰਦੇ ਨਵੇਂ ਫੇਸਿਸ ਨੂੰ ਵੇਖਣਾ, ਚੰਗੇ ਐਕਟਰਸ ਨੂੰ ਵੇਖਣਾ, ਪਰ ਉਹ ਪਲੇਟਫਾਰਮ ਨਹੀਂ ਹੈਗਾ ਭਾਜੀ। ਲਾਈਕ ਉੱਥੇ ਇੱਕ ਬੈਰੀਅਰ ਆ ਬਿਲਕੁਲ ਕਿ ਉੱਥੋਂ ਤੁਸੀਂ ਪਾਰ ਕਰ ਹੀ ਨਹੀਂ ਸਕਦੇ।
ਹੂੰ
ਹੁਣ ਦੇਖ ਲਓ, ਸਾਨੂੰ ਵਾਇਆ ਬੰਬੇ ਆਉਣਾ ਪਿਆ, ਦੇਖ ਲਓ।
ਮਤਲਬ ਹਰ ਬਿਲਕੁਲ, ਮੈਂ ਇਹੀ ਗੱਲ ਅੱਗੇ ਇੱਥੇ ਹੀ ਆਉਣਾ ਸੀਗਾ, ਮਤਲਬ ਕਿ ਜਿਹੜੀ ਇੰਡਸਟਰੀ ਆ, ਪਹਿਲੀ ਗੱਲ ਤਾਂ ਕਾਮੇਡੀ ਕਾਮੇਡੀ ਕਰੀ ਜਾ ਰਹੀ ਆ, ਤੇ ਉੱਪਰੋਂ ਜਿਹੜੇ ਆਰਟਿਸਟ ਹੁੰਦੇ ਨੇ ਉਹ ਰਿਪੀਟ ਹੁੰਦੇ ਨੇ, ਆਰਟਿਸਟ ਹਰ ਫਿਲਮ ਦੇ ਵਿੱਚ ਇੱਕੋ ਹੁੰਦੇ ਨੇ।
ਭਾਜੀ ਵੈਸੇ ਦੇਖੋ, ਕਾਮੇਡੀ ਕਰਨਾ ਕੋਈ ਸੌਖਾ ਕੰਮ ਨਹੀਂ, ਕਾਮੇਡੀ ਬਹੁਤ ਔਖੀ ਆ।
ਹੂੰ
ਸਭ ਤੋਂ ਔਖਾ ਜਨਰ ਹੈ ਮੇਰੇ ਹਿਸਾਬ ਨਾਲ ਕਾਮੇਡੀ ਕਰਨਾ।
ਹੂੰ
ਤੇ ਬੜੇ ਵਧੀਆ ਕਲਾਕਾਰ ਭਾਜੀ, ਹੰਢੇ ਹੋਏ ਕਲਾਕਾਰ ਬਹੁਤ ਸਾਰੇ, ਮਤਲਬ ਆਪਾਂ ਸਾਰੇ ਹੱਸਦੇ ਹਾਂ ਫਿਲਮਾਂ ਤੇ, ਬਹੁਤ ਵਧੀਆ ਲੱਗਦੀ ਫਿਲਮਾਂ।
ਬਿਲਕੁਲ।
ਪਰ ਮੈਨੂੰ ਐ ਲੱਗਦਾ ਆਪਾਂ ਦਾਇਰਾ ਥੋੜਾ ਵਧਾ ਲਈਏ ਹੁਣ। ਮੈਨੂੰ ਐ ਲੱਗਦਾ ਪੰਜਾਬੀ ਇੰਡਸਟਰੀ ਦਾ ਲੋਕ ਵੇਖਣਾ ਚਾਹੁੰਦੇ, ਹਾਂਜੀ ਹਾਂਜੀ, ਵੇਖਣਾ ਚਾਹੁੰਦੇ ਆ, ਦਾਇਰਾ ਵਧਾ ਦੇਣਾ ਚਾਹੀਦਾ ਥੋੜਾ ਜਿਹਾ।
ਨਵੇਂ ਮੌਕਾ ਨਵੇਂ ਹੂੰ
ਔਰ ਅਹ, ਮਤਲਬ ਮੈਂ ਨਹੀਂ ਕਹਿੰਦਾ ਕਿ ਮੈਨੂੰ ਐਂ ਹੀ ਚੁੱਕ ਲਓ, ਮੈਨੂੰ ਸਾਨੂੰ ਆਡੀਸ਼ਨ ਦਾ ਮੌਕਾ ਤੇ ਦਿਓ ਭਾਜੀ, ਠੀਕ ਹੈ ਨਾ, ਸਾਨੂੰ ਪਰਫਾਰਮ ਕਰਨ ਦਾ ਮੌਕਾ ਦਿਓ।
ਹੂੰ
ਅਸੀਂ ਤੁਹਾਨੂੰ ਜੋ ਜੋ ਕੈਰੈਕਟਰਸ ਹੈਗੇ ਆ, ਅਸੀਂ ਤੁਹਾਨੂੰ ਉਹ ਤੁਸੀਂ ਸੋਚ ਵੀ ਨਹੀਂ ਸਕੋਗੇ ਉਸ ਤਰੀਕੇ ਨਾਲ ਤੁਹਾਨੂੰ ਪਰਫਾਰਮ ਕਰਕੇ ਦਿਖਾਵਾਂਗੇ।
ਹੂੰ
ਅਜੇ ਸਿਰਫ ਆਡੀਸ਼ਨ ਤੇ ਕਹਿ ਰਿਹਾ, ਉਸ ਤੋਂ ਬਾਅਦ ਲਓ ਨਾ ਭਾਵੇਂ, ਪਰ ਇੱਕ ਆਡੀਸ਼ਨ ਦੇਣ ਦਾ ਚਾਂਸ ਹੋਣਾ ਚਾਹੀਦਾ ਭਾਜੀ।
ਕਦੀ ਆਡੀਸ਼ਨ ਲਿਆ ਨਹੀਂ ਜਾਂ ਤੁਸੀਂ ਕਦੀ ਆਪ ਨਹੀਂ ਕੋਸ਼ਿਸ਼ ਕੀਤੀ ਪੰਜਾਬੀ ਇੰਡਸਟਰੀ ਵਿੱਚ ਕੰਮ ਕਰਨ ਦੀ?
ਭਾਜੀ ਕੋਈ ਅਹ, ਹੈ ਹੀ ਨਹੀਂ ਕਿ ਰੋਲ ਕਿਹੋ ਜਿਹੇ ਹੁੰਦੇ ਭਾਜੀ, ਕੋਈ ਸਾਈਡ ਤੇ ਮੁੰਡਾ ਖੜਿਆ ਇਹੋ ਜਿਹਾ, ਮਤਲਬ ਇੱਧਰ ਉੱਧਰ, ਮਤਲਬ ਬਹੁਤ ਹੀ ਜਿੱਦਾਂ ਇੱਥੇ ਟਾਰਸ਼ਰੀ ਸੈਕ ਟਾਰਸ਼ਰੀ।
ਕਰਾਊਡ
ਹਾਂਜੀ
ਕਰਾਊਡ ਵਾਲੇ ਸੀ।
ਹਾਂਜੀ, ਕਰਾਊਡ ਵਾਲੇ ਸੀਨ ਜਾਂ ਬਹੁਤ ਹੀ ਛੋਟਾ ਮੋਟਾ ਕੁੱਟ ਖਾਣੀ ਹੈ, ਇਹ ਉਹ ਇੱਧਰ ਉੱਧਰ ਖੜਾ ਕਰ ਦੋ।
ਹਾਂ।
ਮੇਨ ਚ ਨਹੀਂ ਰਾਜੀ। ਮੇਨ ਮਤਲਬ ਮੈਂ ਨਹੀਂ ਕਹਿ ਰਿਹਾ ਕਿ ਮੇਨ ਲੀਡ, ਇੱਕ ਪ੍ਰਾਇਮਰੀ ਭਾਜੀ ਕਾਸਟ ਹੁੰਦੀ ਹੈ, ਐਨਸੈਂਬਲ ਕਾਸਟ ਜਿਹਨੂੰ ਕਹਿੰਦੇ ਕਿ ਸਾਰੇ ਚਲੋ ਪੰਜ ਸੱਤ ਜਾਣੇ ਮਿਲ ਕੇ ਫਿਲਮ ਬਣਾ ਰਹੇ ਆ।
ਹਾਂ। ਜੀ ਜੀ।
ਉਹਦੇ ਲਈ ਥੋੜਾ ਜਿਹਾ ਮੈਨੂੰ ਇਹ ਲੱਗਦਾ ਮੁੰਡਿਆਂ ਲਈ ਜ਼ਿਆਦਾ ਔਖਾ ਹੈ, ਕੁੜੀਆਂ ਨੂੰ ਤੇ ਫਿਰ ਵੀ ਚਾਂਸ ਮਿਲ ਜਾਂਦਾ ਜੇ ਕੋਈ ਸੋਹਣੀ ਕੁੜੀ ਪੰਜਾਬੀ ਪੰਜਾਬੀ ਬੋਲਦੀ ਹੋਵੇ ਵਧੀਆ।
ਹੂੰ।
ਤੇ ਮੁੰਡਿਆਂ ਲਈ ਥੋੜਾ ਜਿਹਾ ਮੈਨੂੰ ਲੱਗਦਾ ਥੋੜੀ ਪ੍ਰੋਬਲਮ ਹੈਗੀ ਹੈ ਜੀ।
ਵੀਰੇ, ਜੇ ਆਪਾਂ ਠੇਠ ਪੰਜਾਬੀ ਦੀ ਗੱਲ ਕਰੀਏ ਵੀ ਠੇਠ ਪੰਜਾਬੀ 'ਚ ਇਹ ਕਹਿ ਦਈਏ ਕਿ ਪੰਜਾਬੀ ਇੰਡਸਟਰੀ ਦਾ ਅਹ, ਲਾਹਾ ਛੱਡ ਕੇ ਤੁਸੀਂ ਸਿੱਧਾ ਇਸੇ ਕਰਕੇ ਬੰਬੇ ਆ ਗਏ।
ਭਾਜੀ ਹੋਰ ਚਾਂਸ ਸੀ ਕਿ ਮੈਂ ਭਾਜੀ ਐਕਚੁਅਲੀ ਆਇਆ ਵਾਇਆ ਦਿੱਲੀੋਂ। ਮੈਂ ਦਿੱਲੀ ਪੜ੍ਹਦਾ ਸੀ, ਕਾਲਜ ਮੈਂ ਦਿੱਲੀ ਕੀਤਾ, ਉੱਥੇ ਮੈਂ ਮਾਡਲਿੰਗ ਸ਼ੁਰੂ ਕੀਤੀ ਸੀਗੀ।
ਹੂੰ। ਹਾਂ।
ਠੀਕ ਹੈ, ਪਰ ਸ਼ੁਰੂ ਤੋਂ ਐਕਟਿੰਗ ਕਰਨੀ ਚਾਹੁੰਦਾ ਸੀ ਤੇ ਕਰਦੇ ਕਰਦੇ ਬੰਬੇ ਪਹੁੰਚੇ।
ਹੂੰ।
ਹੁਣ ਪੰਜਾਬ ਵਾਪਸ ਤੇ ਜਾ ਨਹੀਂ ਸਕਦੇ ਸੀ, ਪੰਜਾਬ ਕੋਈ ਹੈ ਹੀ ਨਹੀਂ ਪਲੇਟਫਾਰਮ, ਕਿੱਥੇ ਜਾਈਏ, ਕਿਹਨੂੰ ਅਪਰੋਚ ਕਰੀਏ, ਕੋਈ ਸਿਸਟਮ ਹੀ ਨਹੀਂ ਹੈਗਾ ਭਾਜੀ।
ਹਾਂ।
ਇੱਥੇ ਘੱਟੋ ਘੱਟ ਸਿਸਟਮ ਹੈਗਾ ਹੈ ਕਿ ਜੇ ਤੁਸੀਂ ਕੋਈ ਇੱਕ ਠੀਕ ਠਾਕ ਵੀ ਕਲਾਕਾਰ ਹੋ ਤੇ ਕਿਸੇ ਨੂੰ ਅਪਰੋਚ ਕਰ ਸਕਦੇ ਹੋ ਕਿ ਹਾਂ ਵੀ ਮੈਂ ਅਹ, ਆਪਣੀ ਆਡੀਸ਼ਨ ਦੇਣਾ ਚਾਹੁੰਦਾ ਹੈ। ਉਹ ਉਹਦੇ ਲਈ ਵੀ ਭਾਜੀ ਐ ਨਹੀਂ ਕਿ ਦੋ ਚਾਰ ਦਿਨ ਚ ਖੇਡ ਹੋ ਜਾਂਦੀ ਹੈ, ਬਿਲਕੁਲ, ਮਤਲਬ ਉਹਦੇ ਲਈ ਵੀ ਸਾਲਾਂ ਲੱਗ ਜਾਂਦੇ ਆ ਭਾਜੀ।
ਹੂੰ।
ਤੁਸੀਂ ਇੱਕ ਆਡੀਸ਼ਨ ਦਿੰਦੇ ਹੋ, ਹੌਲੀ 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 ਕਰਕੇ ਤੁਹਾਨੂੰ ਆਡੀਸ਼ਨਸ ਦੇਣਾ ਆਉਂਦਾ ਹੈ ਕਿ ਬਈ ਅੱਛਾ ਮੈਂ ਕਿਹੋ ਜਿਹਾ ਲੱਗਦਾ ਸਕਰੀਨ ਤੇ, ਮੈਂ ਕਿੰਨੀ ਕੁ ਨੈਚੁਰਲ ਐਕਟਿੰਗ ਕਰ ਰਿਹਾ, ਇਹਨੂੰ ਹੀ ਭਾਜੀ ਸਾਲਾਂ ਲੱਗ ਜਾਂਦੇ ਆ।
ਜੀ।
ਉੱਥੇ ਭਾਜੀ ਉਹ ਇਹਨੂੰ ਫੋਨ ਕੀਤਾ ਬਈ ਤੂੰ ਆ ਜਾ, ਆ ਜਾ, ਆਡੀ- ਅਹ ਕਰਨਾ ਇੱਕ ਰੋਲ ਹੈ ਤੇਰੇ ਲਈ, ਠੀਕ ਹੈ, ਚਾਰ ਦਿਨ ਦਾ ਰੋਲ ਆ ਕੇ ਕਰ ਲੈ।
ਹਾਂ।
ਭਾਜੀ ਫਿਰ ਉਹ ਫਿਲਮ ਸਾਰੀ ਮੀਡੀਓਕਰ ਜੀ ਬਣ ਜਾਂਦੀ ਹੈ।
ਬਿਲਕੁਲ ਬਿਲਕੁਲ।
ਚੱਕਰ ਇਹ ਆ, ਬੜੀ ਮਤਲਬ ਚੰਗੀਆਂ ਫਿਲਮਾਂ ਬਣਦੀਆਂ, ਇਹੋ ਜਿਹੀ ਗੱਲ ਨਹੀਂ, ਆਪਣੇ ਬਹੁਤ ਵਧੀਆ ਕਲਾਕਾਰ ਹੈ ਸਾਰੇ, ਥੀਏਟਰ ਵਾਲੇ ਵੀ ਬਹੁਤ ਵਧੀਆ ਵਧੀਆ ਹੈਗੇ ਆ, ਬਟ ਉਹ ਤੋਂ ਇਲਾਵਾ ਵੀ ਥੋੜਾ ਦਾਇਰਾ ਵਧਾਉਣਾ ਚਾਹੀਦਾ ਮੈਨੂੰ ਲੱਗਦਾ ਭਾਜੀ।
ਅਹ ਭਾਜੀ, ਇੱਕ ਬਾਲੀਵੁੱਡ ਆਪਣੀ ਪੰਜਾਬੀ ਇੰਡਸਟਰੀ, ਇੱਕ ਬਾਲੀਵੁੱਡ। ਬਾਲੀਵੁੱਡ ਦੇ ਵਿੱਚ ਵੱਡੇ ਵੱਡੇ ਦਿੱਗਜ ਕਲਾਕਾਰ, ਮੈਂ ਨਾਮ ਲੈ ਕੇ ਗੱਲ ਕਰੂੰਗਾ, ਨਿਰਮਲ ਰਿਸ਼ੀ ਮੈਮ, ਪਦਮ ਸ਼੍ਰੀ ਅਵਾਰਡ ਮਿਲਿਆ ਉਹਨਾਂ ਨੂੰ, ਤੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਪੰਜਾਬੀ ਇੰਡਸਟਰੀ ਵਾਲੇ ਪੈਸੇ ਤੱਕ ਨਹੀਂ ਦਿੰਦੇ। ਤੇ ਬਾਲੀਵੁੱਡ ਵਾਲੇ ਕਿੰਨੇ ਕੁ ਪ੍ਰੋਫੈਸ਼ਨਲਿਜ਼ਮ ਦੇ ਨਾਲ ਕੰਮ ਕਰਦੇ ਨੇ, ਪੇਮੈਂਟ ਵਗੈਰਾ ਬਾਕੀ ਸਾਰੀਆਂ ਚੀਜ਼ਾਂ ਵਧੀਆ ਕਰਦੇ ਨੇ ਉਹ?
ਭਾਜੀ ਇਸ ਮਾਮਲੇ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਪੰਜਾਬੀ ਇੰਡਸਟਰੀ 'ਚ ਕੰਮ ਨਹੀਂ ਕੀਤਾ ਤੇ ਮੈਨੂੰ ਇਹਦੇ ਬਾਰੇ ਨੌਲੇਜ ਹੈ ਨਹੀਂ, ਬਟ ਬੰਬੇ ਵਾਲੇ ਪ੍ਰੋਫੈਸ਼ਨਲ ਆ ਭਾਜੀ।
ਹੂੰ। ਹੂੰ।
ਹੈਗੇ ਆ ਜੀ ਪ੍ਰੋਫੈਸ਼ਨਲ ਇਸ ਮਾਮਲੇ 'ਚ ਹੈਗੇ ਕਾਫੀ। ਅਹ ਉਹਨਾਂ ਦਾ ਟਾਈਮਲੀ ਹੁੰਦੀ ਪੇਮੈਂਟ, ਉਹਨਾਂ ਨੇ ਇੰਨਾ ਇੰਨਾ ਟਾਈਮ ਦੱਸ ਦੇਣਾ, ਇੰਨੀ ਦੇਰ ਬਾਅਦ ਇਨਵੋਇਸ ਤੁਸੀਂ ਰੇਜ਼ ਕਰਨਾ, ਇੰਨੀ ਦੇਰ ਬਾਅਦ ਤੁਹਾਨੂੰ ਪੇਮੈਂਟ ਆ ਜਾਊਗੀ। ਹੈਗਾ ਥੋੜਾ ਸਿਸਟਮ। ਮੈਂ ਤਾਂ ਐਕਚੁਅਲੀ ਭਾਜੀ ਪਹਿਲਾਂ ਮਾਡਲਿੰਗ ਵੀ ਕਰਦਾ ਰਿਹਾ, ਮੈਂ ਕਾਫੀ ਐਡਸ ਵੀ ਕੀਤੀਆਂ ਬੰਬੇ, ਤੇ ਮੈਨੂੰ ਸਿਸਟਮ ਪਤਾ ਇੱਥੇ ਕਿੱਦਾਂ ਕਿੱਦਾਂ ਚੱਲਦਾ ਪੇਮੈਂਟ ਦਾ।
ਹੂੰ।
ਪੰਜਾਬ ਦਾ ਭਾਜੀ ਮੈਨੂੰ ਸੱਚੀ ਨਹੀਂ ਪਤਾ।
ਤਾਂ ਕਿੰਨੇ
ਜਦੋਂ ਅਹ, ਕੋਈ ਮਿਲੂਗਾ ਰੋਲ ਤੇ ਜ਼ਰੂਰ ਦੱਸ ਦੂੰਗਾ ਤੁਹਾਨੂੰ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਬੰਬੇ?
ਅਹ, ਮੈਨੂੰ ਮੈਨੂੰ ਭਾਜੀ ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਜੀ ਬੰਬੇ।
ਹਾਂਜੀ। ਅੱਛਾ ਜੀ। ਤੇ ਗੱਲ ਕਰੀਏ ਵੀ ਇੱਕ ਹਾਕੀ ਪਲੇਅਰ ਉਹ ਐਕਟਰ ਕਿੱਦਾਂ ਬਣਿਆ?
ਹਾਂਜੀ ਹਾਂਜੀ ਹਾਂਜੀ।
ਆ ਭਾਜੀ ਮੈਂ ਹਾਕੀ ਐਕਚੁਅਲੀ ਮੈਂ ਅਹ, ਜਿੱਦਾਂ ਸਕੂਲ 'ਚ ਖੇਡਦਾ ਸੀ, ਵਾਈ ਪੀ ਐਸ ਪਟਿਆਲਾ ਸਕੂਲ ਹੈ ਜੀ ਮੇਰਾ, ਯਾਦਵਿੰਦਰ ਦਾ ਪਬਲਿਕ ਸਕੂਲ।
ਹੂੰ ਹੂੰ
ਉੱਥੇ ਬਚਪਨ ਤੋਂ ਹੀ ਹਾਕੀ ਖੇਡਦੇ ਆਏ ਜੀ, ਨਾਲ ਪੜ੍ਹਾਈ ਦਾ ਵੀ ਪੂਰਾ ਜ਼ੋਰ ਸੀਗਾ, ਸਪੋਰਟਸ ਵੀ ਕਰਦੇ ਸੀ, ਤੇ ਉਹਦੇ ਥਰੂ ਥੋੜਾ ਨੈਸ਼ਨਲਸ ਵਗੈਰਾ ਖੇਲ ਗਏ ਅਸੀਂ। ਉਹਦੇ ਥਰੂ ਭਾਜੀ ਮੇਰੀ ਦਿੱਲੀ ਐਡਮਿਸ਼ਨ ਹੋ ਗਈ ਚੰਗੇ ਕਾਲਜ 'ਚ।
ਹੂੰ
ਤੇ ਉਹ ਹਾਕੀ ਕਦੀ ਐਜ਼ ਅ ਪ੍ਰੋਫੈਸ਼ਨ ਕਦੀ ਨਹੀਂ ਚੂਜ਼ ਕੀਤਾ, ਹਾਕੀ ਹਮੇਸ਼ਾ ਸਾਈਡ ਤੇ ਸੀਗੀ।
ਹੂੰ।
ਔਰ ਅ, ਜਿੱਦਾਂ ਕਾਲਜ ਚੰਗੇ ਤੋਂ ਕਰਕੇ ਵੀ ਪਹਿਲਾਂ ਮੈਂ ਜੌਬ ਕਰਨ ਲੱਗ ਗਿਆ ਸੀ ਭਾਜੀ, ਜੌਬ ਤੋਂ ਬਾਅਦ ਛੱਡ ਛੁੱਟ ਕੇ ਜਿਹੜਾ ਇੱਕ ਬਚਪਨ ਦਾ ਅਸਲੀ ਸੁਪਨਾ ਸੀਗਾ ਐਕਟਰ ਬਣਨ ਦਾ, ਉਹ ਫਿਰ ਛੱਡ ਛੁੱਟ ਕੇ ਉਹ ਤੋਂ ਬਾਅਦ ਹੀ ਪੂਰਾ ਕਰਨ ਦੀ ਅਹ, ਜਿੱਦਾਂ ਕਹਿ ਸਕਦੇ ਚਾਂਸ ਮਿਲਿਆ।
ਮਤਲਬ ਸ਼ੁਰੂ ਤੋਂ ਇਹ ਸੀਗਾ ਕਿ ਐਕਟਰ ਬਣਨਾ ਹੈ।
ਹਾਂਜੀ ਹਾਂਜੀ ਹਾਂਜੀ। ਹਾਕੀ ਤੇ ਭਾਜੀ ਇੱਕ ਮਤਲਬ ਔਨ the side ਸੀਗਾ ਨਾ ਕਿ ਪੜ੍ਹਾਈ ਤੋਂ ਇਲਾਵਾ ਕੀ ਕੀ ਕਰਦੇ ਹੋ ਤੁਸੀਂ।
ਠੀਕ। ਅੱਛਾ, ਪਰਿਵਾਰ ਵਾਲੇ ਪੂਰਾ ਸਾਥ ਦਿੱਤਾ ਹੈ?
ਹਾਂਜੀ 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 ਦਿੱਤਾ ਜੀ।
ਹੂੰ। ਕਦੇ ਵੀ ਕਿਤੇ ਵੀ ਸਾਲ ਹੋ ਚੱਲੇ ਆ ਵੀ ਹਲੇ ਤੱਕ ਉਹ ਕਰੈਕਟਰ ਨਹੀਂ ਮਿਲ ਪਾ ਰਿਹਾ ਜਿਹੜਾ ਚਾਹੁੰਦਾ ਆ, ਤੇ ਹੁਣ ਮੈਨੂੰ ਲੱਗਦਾ ਕਿ ਅਹ, ਪਰਿਵਾਰ ਵਾਲੇ ਤਾਂ ਚਲੋ ਦੇਖਦੇ ਹੋਣੇ, ਕਈ ਲੋਕਾਂ ਦੇ ਵੀ ਮੂੰਹ ਬੰਦ ਹੋ ਗਏ ਹੋਣੇ ਵੀ ਜਦੋਂ ਅਹ, ਉਹਦੇ ਵੀਰ ਸੰਧੂ ਨੂੰ ਜਦੋਂ ਚਮਕੀਲੇ ਦੇ ਵਿੱਚ ਦੇਖਿਆ ਹੋਣਾ।
ਬਿਲਕੁਲ ਦਿੱਤਾ। ਨਹੀਂ ਚਲੋ ਹੁਣ ਅਹ, ਮੂੰਹ ਮਾ ਕੀ ਬੰਦ ਕਰਾਉਣੇ, ਉਹ ਤੇ ਸਰ ਸਾਰਿਆਂ ਦੇ ਆਪਣੀ ਪਰਸਨਲ ਚੋਇਸ ਆ, ਸਾਰਿਆਂ ਨੇ ਸਾਥ ਦਿੱਤਾ, ਇਹੋ ਜਿਹੀ ਗੱਲ ਨਹੀਂ ਆ।
ਹਾਂ।
ਕੋਈ ਇੰਨੇ ਕੋਈ ਅਗੇਂਸਟ ਕੋਈ ਨਹੀਂ ਸੀਗੇ।
ਹੂੰ
ਬਾਕੀ ਇਹ ਸੀਗਾ ਕਿ ਭਾਜੀ ਸੀਰੀਅਲ ਵਗੈਰਾ ਮਿਲਦੇ ਸੀਗੇ, ਟੀਵੀ ਮਿਲਦਾ ਸੀ, ਹੁਣੇ ਵੀ ਮਿਲਦਾ, ਪਰ ਟੀਵੀ ਕਦੀ ਕਰਨ ਨਹੀਂ ਆਏ ਸੀ ਬੰਬੇ, ਕਰਨੀ ਫਿਲਮਾਂ ਹੀ ਸੀਗੀਆਂ ਭਾਜੀ।
ਹੂੰ।
ਤਾਂ ਥੋੜਾ ਨਾ ਉਸ ਚੀਜ਼ ਨੂੰ ਟਾਈਮ ਲੱਗ ਜਾਂਦਾ ਹੈ, ਘਰ ਦੇ ਵੀ ਸਮਝਦੇ ਇਸ ਗੱਲ ਨੂੰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ, ਤੇ ਕਿੰਨੇ ਸਮੇਂ ਬਾਅਦ ਗੇੜਾ ਮਾਰਿਆ ਪੰਜਾਬ?
ਬਸ ਭਾਜੀ ਹੁਣ ਜਦੋਂ ਪੰਜਾਬੀ ਫਿਲਮ ਮਿਲ ਜੂ ਮਾਰ ਲਾਂਗੇ ਗੇੜਾ।
ਕਿਆ ਬਾਤ ਹੈ, ਬਹੁਤ ਵਧੀਆ ਜਵਾਬ ਦਿੱਤਾ ਤੁਸੀਂ।
ਹਾਂਜੀ ਹਾਂਜੀ, ਉਹ ਤੇ ਹੁਣ ਤੁਹਾਡੇ ਪੰਜਾਬੀ ਇੰਡਸਟਰੀ ਵਾਲੇ ਜਾਣਨ। ਹੁਣ ਭਾਜੀ ਇਹ ਤੋਂ ਸਾਰਿਆਂ ਨੇ ਪਰਫਾਰਮੈਂਸ ਦੇਤੀ, ਸਾਰੇ ਕਿਸੇ ਵੀ ਐਕਟਰ ਨੂੰ ਚੁੱਕ ਲੈਣ, ਮੈਂ ਸਾਰੇ ਮੈਂ ਸਾਰਿਆਂ ਲਈ ਖੁਸ਼ ਹਾਂ ਭਾਜੀ।
ਹਾਂ।
ਹੁਣ chamkila ਦੇ ਘੱਟੋ ਘੱਟ ਪੰਜ ਛੇ ਮੇਨ ਕੈਰੈਕਟਰਸ ਆ ਜੀ, ਸਾਰਿਆਂ ਨੂੰ ਕਿਸੇ ਨੂੰ ਵੀ ਚੁੱਕ ਲੈਣ, ਐ ਲੱਗੂਗਾ ਕਿ ਸਾਡੀ ਆਪਣੀ ਪਰਸਨਲ ਅਚੀਵਮੈਂਟ ਆ।
ਹੂੰ ਹੂੰ। ਅੱਛਾ ਬਾਈ, ਅਹ, ਜਿਹੜਾ ਇੱਕ ਬਹੁਤ ਕਿਰਦਾਰ ਤੁਹਾਡਾ, ਇੱਕ ਤੁਸੀਂ ਤੇ ਇੱਕ ਤੁਹਾਡੇ ਨਾਲ ਦਾ ਇੱਕ ਕਿਰਦਾਰ ਸੀਗਾ ਕੇਸਰ ਸਿੰਘ ਟਿੱਕੀ,
ਹਾਂ ਟਿੱਕੀ ਭਾਜੀ, ਹਾਂ ਹਾਂ ਅੰਜੁਮ ਭਾਜੀ, ਹਾਂਜੀ।
ਇਹ ਕਰੈਕਟਰ ਕੀਤਾ ਉਹਨਾਂ ਨੇ।
ਬਹੁਤ ਵਧੀਆ, ਬਹੁਤ। ਉਹ ਭਾਜੀ ਉਹ ਅੰਜੁਮ ਭਾਜੀ ਤੇ ਹੈ ਹੀ ਬਹੁਤ ਵਧੀਆ ਕਲਾਕਾਰ ਹੈ ਜੀ ਉਹ ਤੇ ਪ੍ਰੋਪਰ। ਮੈਂ ਤੇ ਥੀਏਟਰ ਸੂਟਰ ਵੀ ਨਹੀਂ ਕੀਤਾ ਭਾਜੀ, ਸੱਚੀ ਦੱਸਾਂ।
ਹੂੰ
ਉਹ ਤੇ ਭਾਜੀ ਨੇ ਬੜੇ ਚੰਗੇ ਲੈਵਲ ਤੇ ਥੀਏਟਰ ਕੀਤਾ ਹੋਇਆ ਭਾਜੀ ਉਹਨਾਂ ਨੇ ਤੇ।
ਹੂੰ
ਤੇ ਬਹੁਤ ਵਧੀਆ ਇਨਸਾਨ, ਔਰ ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਸਾਰੇ ਸਰਕਟ 'ਚ ਕਾਫੀ ਫੇਮਸ ਹੈ ਅੰਜੁਮ ਭਾਜੀ।
ਹੂੰ
ਤੇ ਉਹਨਾਂ ਨੇ ਭਾਜੀ ਨੇ ਬਹੁਤ ਛੋਟੇ ਛੋਟੇ ਰੋਲ ਕੀਤੇ ਹੋਏ ਪਹਿਲਾਂ ਫਿਲਮਾਂ 'ਚ, ਹੁਣ ਤੁਸੀਂ ਚੁੱਕ ਕੇ ਵੇਖੋਗੇ ਨਾ, ਔਰ ਮਤਲਬ ਇੱਕ ਉਹੀ ਹੈ ਨਾ, ਆਰਟਿਸਟ ਲੱਗਾ ਰਹਿੰਦਾ ਕਿ ਇੱਕ ਰੋਲ ਲਈ ਇੱਕ ਉਹ ਭਾਜੀ ਲਈ ਆਹ ਰੋਲ ਸਭ ਤੋਂ ਵਧੀਆ ਰੋਲ ਸੀਗਾ, ਮੈਂ ਕਹਿੰਦਾ ਹਜੇ ਤੱਕ ਉਹਨਾਂ ਦੀ ਉਹਨਾਂ ਦਾ ਟਰਨਿੰਗ ਪੁਆਇੰਟ ਸੀ ਭਾਜੀ।
ਜੀ। ਬਿਲਕੁਲ। ਟਰਨਿੰਗ ਪੁਆਇੰਟ ਹੋ ਸਕਦਾ ਹੈ, ਬਿਲਕੁਲ।
ਹਾਂਜੀ ਹਾਂਜੀ, ਸਾਡੇ ਤੇ ਸੀਨੀਅਰ ਹੈ ਭਾਜੀ, ਅਸੀਂ ਤੇ ਬਹੁਤ ਸਿੱਖਦੇ ਉਹਨਾਂ ਤੋਂ, ਮੈਂ ਤਾਂ ਅੱਜ ਵੀ ਸਿੱਖਣ ਦੇ ਉਹਨਾਂ ਤੋਂ। ਕੱਲ੍ਹ ਹੀ ਰਾਤੀ ਉਹਨਾਂ ਨਾਲ ਗੱਲ ਹੋ ਰਹੀ ਸੀ ਮੇਰੀ।
ਹਾਂ, ਚੰਡੀਗੜ੍ਹ।
ਤੇ ਬੜੇ ਬਹੁਤ ਅੱਛੇ ਬੰਦੇ ਉਹ, ਬਹੁਤ ਅੱਛੇ ਇਨਸਾਨ ਹੈ।
ਜੀ, ਤੇ ਬਾਈ ਜੀ ਹੁਣ ਅਹ, ਇੱਕ ਲਾਸਟ ਸਵਾਲ ਇਹ ਕਿ ਹੁਣ ਜਿੱਦਾਂ ਨੈਟਫਲਿਕਸ ਤੇ ਸਾਨੂੰ ਉਹਦੇ ਵਿੱਚ ਦੱਸਿਆ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਾਲੀਵੁੱਡ ਫਿਲਮ ਦੇ ਵਿੱਚ ਆਏਗਾ ਜਾਂ ਫਿਰ ਓ ਟੀ ਟੀ ਤੇ ਆਏਗਾ?
ਭਾਜੀ, ਆਪਾਂ ਤੇ ਸਾਰੀ ਚੀਜ਼ਾਂ ਨੂੰ ਓਪਨ ਆ।
ਹੂੰ।
ਆਪਾਂ ਐਜ਼ ਐਨ ਆਰਟਿਸਟ ਆਪਾਂ ਮਨਾ ਨਹੀਂ ਕਰਦੇ ਕਿਸੇ ਚੀਜ਼ ਨੂੰ, ਔਰ ਜੋ ਵੀ ਅੱਛਾ ਪ੍ਰੋਜੈਕਟ ਆਏਗਾ ਆਪਾਂ ਜ਼ਰੂਰ ਉਹਦੇ 'ਚ ਕੋਸ਼ਿਸ਼ ਕਰਾਂਗੇ ਹਿੱਸਾ ਲੈਣ ਦੀ।
ਹੂੰ। ਕਰਨਾ ਚਾਹੋ?
ਹਾਂਜੀ,
ਕੋਈ ਆਉਣ ਵਾਲਾ ਪ੍ਰੋਜੈਕਟ ਹੋਵੇ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਸਾਂਝਾ ਭਾਜੀ ਜਦੋਂ ਆਊਗਾ ਥੋੜਾ ਹੋ ਹੀ ਜਾਊ ਆਪਣੇ ਆਪ, ਹਜੇ ਥੋੜਾ ਉਹਦੇ ਤੇ ਕੰਮ ਚੱਲ ਰਿਹਾ।
ਜੀ।
ਹਾਂਜੀ ਹਾਂਜੀ ਹਾਂਜੀ, ਹਜੇ ਪ੍ਰੀ ਪ੍ਰੋਡਕਸ਼ਨ ਚੱਲ ਰਿਹਾ ਤੇ ਉਹ ਕੋਈ ਨਾ ਜਦੋਂ ਆਊਗਾ ਤੇ ਆਪਣੇ ਆਪ ਸਾਹਮਣੇ ਆ ਹੀ ਜਾਊ, ਫਿਰ ਆਪਾਂ ਹੋਪਫੁਲੀ ਇੰਟਰਵਿਊ ਕਰਾਂਗੇ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਕਰਾਂਗੇ, ਮੈਂ ਬੈਠ ਕੇ ਇੰਟਰਵਿਊ ਕਰਦੇ ਹਾਂ।
ਹਾਂਜੀ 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 ਬਿਲਕੁਲ।
ਜੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ
ਹਾਂਜੀ ਹਾਂਜੀ, thank you Bhai, thank you, ਬਹੁਤ ਬਹੁਤ ਸ਼ੁਕਰੀਆ ਭਾਜੀ।
ਜੀ। ਤਾਂ ਇਹ ਸੀਗੇ ਸਾਡੇ ਨਾਲ ਉਦੈਵੀਰ ਸੰਧੂ, ਜੋ ਕਿ chamkila ਦੇ ਵਿੱਚ ਸੁਰਿੰਦਰ ਸ਼ਿੰਦਾ ਹੋਣਾ ਦਾ ਇਹਨਾਂ ਨੇ ਕਿਰਦਾਰ ਕੀਤਾ ਤੇ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਗਿਆ, ਤੇ ਆਉਣ ਵਾਲੇ ਹੋਰ ਪ੍ਰੋਜੈਕਟਾਂ ਵਾਸਤੇ ਸਾਡੇ ਵੱਲੋਂ ਸ਼ੁਭ ਕਾਮਨਾਵਾਂ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।